ਇਹ ਬੈਡਰੂਮ ਸੀ ਉਹਦਾ ਜੀ।
ਅੱਛਾ, ਇਹ ਸੀਗਾ ਬੈੱਡਰੂਮ।
ਹਾਂਜੀ, ਬੈਡਰੂਮ ਸੀ ਉਹਦਾ ਜੀ।
ਇੱਥੇ ਲਾਸ਼ ਪਈ ਸੀ ਤੇ ਮੰਜੇ ਤੇ, ਤੇ ਹਰਜੀਤ ਇੱਥੇ ਪਿਆ ਤੇ ਮੈਂ ਉਹਦੇ ਨਾਲ ਕਿਤੇ ਆਹ ਥਾਂ ਤੇ ਅੱਜ ਵੜਿਆ ਇੱਥੇ। ਉਹਦੀ ਬਾਂਹ ਇੱਥੋਂ ਐ ਪਾੜੀ ਪਈ, ਇੱਥੋਂ ਐ ਪਾੜ ਕੇ ਉੱਤੇ ਰੱਖੀ ਹੋਈ ਸੀ ਵੀ ਜਿਵੇਂ ਐਡਾ ਤਕੜਾ ਚੋਬਰ ਲੱਗਦਾ ਸੀ ਤੇ ਉਹ ਬੰਦਾ ਅਗਲਾ ਮੰਜੇ ਤੇ ਮੁੱਠੀ ਬਣਾ ਪਿਆ ਸੀ।
ਹੂੰ
ਤੇ ਅਸੀਂ ਨਲਕਾ ਘੇੜਦੇ ਸੀ ਇਹਨਾਂ ਨੂੰ, ਸਾਨੂੰ ਚਾਅ ਆਉਂਦਾ ਸੀ ਨਵਾਈਏ ਇਹਨਾਂ ਨੂੰ ਨਲਕਾ ਗੇੜ ਗੇੜ ਕੇ।
ਅੱਛਾ।
ਹਾਂ, ਤੇ ਉਹ ਏਡੇ ਏਡੇ ਚੌੜੀਆਂ ਢੂਈਆਂ ਹੁੰਦੀਆਂ ਸੀ ਉਹਨਾਂ ਦੀਆਂ, ਤੇ ਢੂਈਆਂ ਐ ਮਾਰਨ ਲੱਗ ਜਾਂਦੇ ਚਾਰੇ ਪਾਸੇ, ਹੱਥ ਮਾਰੋ ਹੱਥ ਮਾਰੋ ਸ਼ੋਰ ਪਿੱਛੇ ਵੀ ਮਿੱਟੀ ਮਿੱਟੀ ਲਾਓ ਪਿੱਛੋਂ ਵੀ ਪਾਣੀ ਪੂਣੀ ਲੱਭਾ, ਉਹਦਾ ਹੱਥ ਉੱਥ ਮਾਰ ਕੇ ਚੰਗੀ ਤਰ੍ਹਾਂ। ਤੇ ਸਾਬਣ ਬਾਈ ਬਾਹਰੋਂ ਲਿਆਇਆ ਸੀਗਾ ਹਰਜੀਤ, ਤੇ ਉਦੋਂ ਫਿਰ ਸਾਬਣ ਲਾਉਣੀ ਉਹਨਾਂ ਦੇ, ਫਿਰ ਬਾਕੀ ਸਾਨੂੰ ਵੀ ਕਹਿੰਦੇ ਤੁਸੀਂ ਸਾਬ ਅਸੀਂ ਸਾਬਣ ਬਹੁਤ ਘਸਾਉਣੀ ਉਹ ਵੀ ਸਾਬਣ ਵੀ ਸਾਨੂੰ ਵੀ ਚਾ ਬਾਹਰੋਂ ਆਈ ਆ, ਬਾਹਰੋਂ ਆਈ ਵੀਰੇ, ਬਾਹਰੋਂ ਜੀ ਖਾਣ ਨੂੰ ਜੀ ਕਰਦੀ ਸਾਬਣ ਤਾਂ।
ਹੂੰ ਅੱਛਾ, ਸਾਬਣ ਆਈ ਵੀ ਬਾਹਰੋਂ ਆ।
ਸ਼ੌਂਕ ਹੁੰਦੀ ਟਾਹਲੀ ਦੀ, ਉਹ ਸ਼ੌਂਕ ਟਾਹਲੀ ਵੱਡੀ ਤੋਰੇ, ਉਹਦਾ ਚਾਰਾਂ ਪੰਜਾਂ ਤੇ ਆਉਂਦੀ ਸੀ।
ਅੱਛਾ, ਟਾਹਲੀ ਦੀ।
ਉਹ ਜਦੋਂ ਮਾਰਦਾ ਸੀ, ਜਿਵੇਂ ਫਿਲਮਾਂ 'ਚ ਨਹੀਂ ਮਾਰਦੇ, ਚਾਰਾਂ ਪੰਜਾਂ ਤੇ ਵੱਜਦੀ ਸੀ, ਤੇ ਸਾਰਾ ਹਿਸਾਬ ਕਿਤਾਬ ਹੁੰਦਾ ਸੀ।
ਹਾਂ। ਅੱਛਾ।
ਫਿਰ ਤਾਂ ਕੋਈ ਖੜ ਕੇ ਪਹਿਲਾਂ ਖੜਨਾ ਉਹਨੇ ਐ, ਖੜ ਕੇ ਪਹਿਲਾਂ ਫਿਰ ਫਿਰ ਇੱਥੇ ਪਿੱਛੇ ਥਾਪੇ ਤਿੰਨ ਮਾਰਨੀਆਂ, ਇੱਥੇ ਨੀਕਰ ਚੱਕ ਕੇ ਐਂ ਇੱਥੋਂ ਐ ਮਾਰਨੀਆਂ, ਫਿਰ ਪਾ ਮੂਹਰੇ ਚੱਕ ਕੇ ਫਿਰ ਮੂਹਰੇ ਥਾਪੇ ਤਿੰਨ ਤਿੰਨ ਮਾਰਨੀਆਂ ਕਰਕੇ।
ਹਾਂਜੀ। ਅੱਛਾ। ਹੂੰ ਹੂੰ ਹੂੰ
ਇਹਦੇ ਨਾਲ ਇੱਥੇ ਆ ਗਰਾਊਂਡ ਦਾ ਸੀ ਹਰਜੀਤ ਦਾ ਪਹਿਲੇ ਪਾਸੇ, ਆ ਕੰਧ ਦੇ ਪਹਿਲੇ ਪਾਸੇ, ਤੇ ਇੱਥੇ ਤਾਂ ਅਸੀਂ ਸਾਨੂੰ ਕੱਢਦਾ ਉਹਨਾਂ ਜਵਾਕ ਮਿੱਧੇ ਜਾਓਗੇ ਇੰਨੇ ਗਰਾਊਂਡ 'ਚ ਹੁੰਦੇ ਸੀਗੇ।
ਆ ਆ ਜਗ੍ਹਾ ਤੇ ਹੁੰਦਾ ਇੱਥੇ।
ਤੇ ਜਿਵੇਂ ਹੁਣ ਜਵਾਕ ਉਹ ਉਹ ਰੌਣਕ ਹਰਜੀਤ ਵਾਲੀ ਜੱਟਾਂ ਤੋਂ ਇੰਨੇ ਗਰਾਊਂਡ 'ਚ ਹੁੰਦੇ ਸੀ। ਹੁਣ ਮੇਰਾ ਮਨ ਖੁਸ਼ ਹੁੰਦਾ ਵੀ ਹੁਣ ਗਰਾਊਂਡ ਦੇ ਵਿੱਚ ਉਹਨੇ ਬੱਚੇ ਆਉਣ ਲੱਗੇ।
ਸ਼ਾਂਤ ਇਲਾਕਾ ਹਨਾ ਸੁਖਵਿੰਦਰ ਭਾਜੀ?
ਬੜਾ ਵਧੀਆ ਇੱਧਰ ਵਾ ਇੱਕ ਚਲੋ ਇੰਨੇ ਕੁ ਤੁਹਾਨੂੰ ਦਰਖਤ ਦਿਖਣ ਦੇ ਨਾ ਯਾਰ, ਇਹਦੇ ਵਿੱਚ ਦਰਖਤ ਬਹੁਤ ਘੱਟ ਆ ਇਸ ਏਰੀਏ 'ਚ ਯਾਰ ਮਾਲਵੇ 'ਚ।
ਹਾਂਜੀ ਹਾਂਜੀ। ਅੱਛਾ।
ਸਭ ਤੋਂ ਵੱਧ ਪੰਜਾਬ ਦੇ ਦਰਖਤ ਦੇਖਣੇ ਨਾ ਤੁਸੀਂ, ਨੇਚਰ ਦੇਖਣਾ ਫਿਰ ਹੁਸ਼ਿਆਰਪੁਰ।
ਹੂੰ।
ਇੱਧਰ ਦਰਖਤਾਂ ਦੀ ਬਹੁਤ ਕਮੀ ਹੈ।
ਇੱਕ ਸੁਖਵਿੰਦਰ ਭਾਜੀ ਹੈਰਾਨਗੀ ਆ ਵੀ Player ਦੇਖ ਲਓ ਕਿੱਥੋਂ ਕਿੱਥੋਂ ਭਾਜੀ ਮੈਚ ਖੇਡਣ ਆ ਜਾਂਦੇ ਹਨਾ।
ਹੂੰ ਹਾਂ, ਮਤਲਬ ਮਾਲਵੇ 'ਚ ਮੈਂ ਨਾ ਇੱਕ ਗੱਲ ਹੋਰ ਅੱਜ ਦੀ ਡੇਟ ਦੀ ਗੱਲ ਕਰੀਏ, ਅੱਜ ਸੋਸ਼ਲ ਮੀਡੀਆ ਦਾ ਯੁੱਗ ਆ ਨਾ, ਸਭ ਤੋਂ ਕ੍ਰੀਏਟਿਵ ਬੰਦੇ ਮਾਲਵੇ 'ਚ ਨੇ ਯਾਰ, ਜਿਨ੍ਹਾਂ ਨੇ ਸੋਸ਼ਲ ਮੀਡੀਆ ਦਾ ਅਸਲੀ ਅਸਲੀ ਇਸਤੇਮਾਲ ਕੀਤਾ ਤੇ ਬਣ ਵੀ ਗਏ ਬੰਦੇ।
ਹਾਂਜੀ ਹਾਂਜੀ। ਮਾਲਵੇ ਚ, ਹਾਂ। ਇਸਤੇਮਾਲ ਕੀਤਾ, ਹਾਂ।
ਨਹੀਂ ਤੇ ਸਾਡੇ ਵੱਲ ਨਹੀਂ ਸੀ ਲੋਕਾਂ ਨੂੰ ਅਜੇ ਤੱਕ ਸੋਸ਼ਲ ਮੀਡੀਆ ਸਾਰਾ ਪਤਾ ਸੀ, ਪਰ ਉਹ ਐਜ਼ ਪ੍ਰੋਫੈਸ਼ਨਲ ਇਸ ਚੀਜ਼ ਨੂੰ ਨਹੀਂ ਸੀ ਲੈ ਰਹੇ।
ਹੂੰ। ਪ੍ਰੋਫੈਸ਼ਨ ਨਹੀਂ ਸੀ, ਹਾਂ।
ਠੀਕ ਹੈ, ਪਰ ਮਾਲਵੇ ਵਾਲੇ ਬੰਦਿਆਂ ਨੇ ਇਹਨੂੰ ਬਹੁਤ ਲਿਆ। ਹੁਣ ਉਹਦੇ ਵਿੱਚ ਦੋ ਤੱਤ ਕੱਢਦੇ ਯਾਰ, ਕਿਉਂਕਿ ਦੁਆਬਾ, ਆਪਾਂ ਦੁਆਬੇ ਤੋਂ ਆ ਨਾ, ਤੇ ਦੁਆਬੇ ਦੀ ਗੱਲ ਕਰਾਂਗੇ, ਦੁਆਬੇ ਵਾਲੇ ਬਾਹਰ ਬੂਰ ਚਲ ਗਏ ਮੁੰਡੇ ਸਾਰੇ, ਬਿਜ਼ੀ ਆ ਹਨਾ।
ਹਾਂਜੀ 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 ਹਾਂਜੀ।
ਇੱਧਰ ਥੋੜ੍ਹੇ ਜਿਹੇ ਬਾਹਰ ਵਾਲਾ ਕਰੇਜ਼ ਘੱਟ ਸੀਗਾ, ਮੁੰਡੇ ਪਿੰਡਾਂ ਦੇ ਵਿੱਚ ਸੀਗੇ ਹਨਾ।
ਘੱਟ ਸੀਗਾ। ਹੂੰ।
ਫਿਰ ਉਹ ਥੋੜ੍ਹਾ ਦਿਮਾਗ ਇੱਧਰ ਨੂੰ ਲਾਇਆ ਉਹਨਾਂ ਨੇ, ਚੱਲ ਗਏ ਯਾਰ। ਧੂਤਾ ਪਿੰਡੀ ਵਾਲਾ ਦੇਖੋ ਕਿੱਡਾ ਸ਼ਾਨਦਾਰ ਯਾਰ, ਫਿਲਮਾਂ ਤੱਕ ਆ ਗਿਆ, ਦਿਲਜੀਤ ਨਾਲ ਐਮੀ ਨਾਲ ਫਿਲਮ ਹਨਾ।
ਚੱਲ ਗਏ, ਸਹੀ ਗੱਲ ਆ।
ਹੋਰ ਕਈ ਨੇ ਮਤਲਬ ਜਿਹੜੇ ਵਧੀਆ ਤਰੱਕੀ ਕਰ ਗਏ ਯਾਰ ਸੋਸ਼ਲ ਮੀਡੀਆ ਨੇ।
ਹੂੰ। ਇੱਕ ਭਾਜੀ ਲੈਂਗੁਏਜ ਦਾ ਵੀ ਨਾ ਕਾਫੀ ਪ੍ਰਭਾਵ ਪੈਂਦਾ।
ਹਾਂ, ਹੁਣ ਇਹ ਠੇਠ ਪੰਜਾਬੀ ਯਾਰ, ਜੋ ਫਿਲਮਾਂ ਨੂੰ ਕੰਟੈਂਟ ਚਾਹੀਦਾ ਹੁੰਦਾ, ਜੋ ਚਾਹੀਦਾ ਹਨਾ, ਇਹ ਕਰੈਕਟਰ ਨੇ ਅਸਲ ਦੇ ਵਿੱਚ ਫਿਲਮਾਂ ਦੇ ਵਿੱਚ, ਪੰਜਾਬੀ ਫਿਲਮਾਂ ਦੇ ਵਿੱਚ ਕਰੈਕਟਰ ਹੀ ਮਾਲਵੇ ਦੇ ਸ਼ੋਅ ਕੀਤੇ ਗਏ ਕਿਉਂਕਿ ਉਹ ਠੇਠ ਸੀਗੇ, ਤੇ ਹੁਣ ਮਾਲਵੇ ਵਾਲੇ ਬੰਦੇ ਤੋਂ ਉਸ ਚੀਜ਼ ਨੂੰ ਛੇਤੀ ਪਿਕ ਕਰ ਲਓਗੇ ਨਾ ਆਸਾਨ।
ਹਾਂ। ਹੂੰ। ਹਾਂਜੀ। ਮਾਲਵੇ ਦੇ ਸ਼ੋਅ ਕੀਤੇ, ਹਾਂ। ਹਾਂ।
ਮਤਲਬ ਵਧੀਆ ਬਹੁਤ ਬੰਦੇ ਨੇ ਯਾਰ, ਇਹਨਾਂ ਕੋਲ ਬੜਾ ਖਜ਼ਾਨਾ,
ਹੂੰ ਹੂੰ।
ਵਧੀਆ ਕਾਮਯਾਬ ਹੋ ਗਏ ਨੇ ਬੰਦੇ ਜਿਹੜੇ ਸੋਸ਼ਲ ਮੀਡੀਆ ਤੋਂ।
ਹਾਂਜੀ। ਮੇਰੇ ਖਿਆਲ ਨਾਲ ਤੁਹਾਡੇ ਸਹੁਰੇ ਵੀ ਇੱਧਰਲੀ ਸਾਈਡ ਤੇ ਹੀ ਹੈ ਨਾ, ਬਠਿੰਡੇ ਵਾਲੀ ਸਾਈਡ ਤੇ?
ਹਾਂ, ਮੇਰੇ ਇੱਧਰ ਬਠਿੰਡੇ ਬਠਿੰਡੇ
ਅੱਛਾ ਅੱਛਾ।
ਵਧੀਆ ਇੱਧਰ ਏਰੀਆ ਇਹ ਹੈ ਵੀ ਹਾਂ ਤੁਸੀਂ ਪੰਜਾਬ ਦੇਖਣਾ। ਸਾਡੇ ਵੱਲ ਤਾਂ ਕੋਠੀਆਂ ਕੋਠੀਆਂ ਪੈ ਗਈਆਂ ਯਾਰ ਬਹੁਤ ਹੈ ਨਾ।
ਹੂੰ। ਸਹੀ ਗੱਲ ਹੈ।
ਨੋ ਡਾਊਟ ਇੱਧਰ ਵੀ ਬੜੀਆਂ ਤਗੜੀਆਂ ਤਗੜੀਆਂ ਕੋਠੀਆਂ ਨੇ, ਪਰ ਇੱਧਰ ਤੁਹਾਨੂੰ ਫਿਰ ਵੀ ਅਜੇ ਤੱਕ ਪੰਜਾਬ ਦੇਖਣ ਨੂੰ ਮਿਲ ਜਾਂਦਾ, ਕਲਚਰ ਦੇਖਣ ਨੂੰ ਮਿਲ ਜਾਂਦਾ।
ਹੂੰ। ਹਾਂਜੀ। ਹੂੰ।
ਤੇ ਪਿੰਡ ਐ ਨੂੰ ਹੈ ਮੇਰੇ ਖਿਆਲ ਨਾਲ, ਇੱਧਰ ਨੂੰ ਦੱਸਿਆ ਸੀਗਾ।
ਇੱਧਰ ਇੱਧਰ ਆ ਹਨਾ।
ਹਾਂ, ਕਸਬਾ ਜਿਹਾ ਹੀ ਬਣ ਗਿਆ। ਹਾਂ।
ਹੂੰ। ਇੱਥੋਂ ਪੁੱਛ ਲਈਏ ਕਿ ਇਹਨੂੰ ਭਾਜੀ।
ਹੂੰ। ਰਣਜੀਤ ਬਾਜਾਖਾਨਾ ਬਾਈ ਦਾ ਕਿੱਧਰ ਹੈਗਾ ਜੀ ਘਰ?
ਬਈ ਐ ਗ੍ਰਿਡ ਟੱਪ ਕੇ ਤੇ ਇਦੋਂ ਬਾਅਦ ਚਰਸਤਾ ਪਊਗਾ, ਚਰਸਤੇ ਤੋਂ ਗਾਹਾਂ ਨਾਲ ਚੱਕੀ ਆਊਗੀ, ਨਾਲ ਹੀ ਘਰ ਆ ਬਸ।
ਅੱਛਾ ਜੀ, ਹਾਂਜੀ, ਠੀਕ ਹੈ ਜੀ। ਹੈ ਪਰਿਵਾਰ ਚੋਂ ਇੱਥੇ ਕੋਈ ਉਹਨਾਂ ਦੇ ਕੋਈ?
ਆਏ ਤਾਂ ਪਤਾ ਨਹੀਂ, ਮੇਰੇ ਹਿਸਾਬ ਤੇ ਬਾਹਰ ਗਈ ਵੀ ਆ ਫੈਮਿਲੀ ਤਾਂ ਸ਼ਾਇਦ ਯਾਰ।
ਅੱਛਾ
ਠੀਕ ਹੈ ਜੀ, ਉਹਦਾ ਚਾਚੇ ਤਾਏ ਸਾਰੇ ਇੱਥੇ?
ਹਾਂ, ਉਹ ਹੋਣਗੇ। ਇੱਥੋਂ ਦੋ ਸੌ ਮੀਟਰ ਦੀ ਦੂਰੀ ਤੇ ਹੀ ਹੈਗਾ।
ਅੱਛਾ, ਦੋ ਸੌ ਮੀਟਰ ਤੇ।
ਠੀਕ ਹੈ ਜੀ,
ਓਕੇ ਵੀਰੇ, ਧੰਨਵਾਦ।
ਧੰਨਵਾਦ ਵੀਰੇ, ਸ਼ੁਕਰੀਆ ਜੀ। ਆ ਦੇਖੋ ਬਾਈ, ਇਹ ਇਹ ਕਮਾਈ ਮੈਨੂੰ ਲੱਗਦਾ ਵੀ ਇਹ ਦੇਣ ਹੁੰਦੀ ਯਾਰ, ਜਦੋਂ ਇਹ ਕਮਾਈ ਹੈ ਯਾਰ ਅਸਲੀ ਹੈ ਨਾ।
ਸਹੀ ਗੱਲ ਆ।
ਆਪਾਂ ਅਜੇ ਪਿੰਡ 'ਚ ਐਂਟਰੀ ਕੀਤੀ, ਪਹਿਲੀ ਇੱਕ ਆਲਟੋ ਖੜੀ ਤੇ ਬਾਈ ਦੇ ਪਿੱਛੇ ਪੋਸਟਰ ਲੱਗਾ, ਅੰਤਰਰਾਸ਼ਟਰੀ Kabaddi ਖਿਡਾਰੀ ਹਰਜੀਤ Kabaddi ਕਲੱਬ ਬਾਜਾਖਾਨਾ।
ਹੂੰ।
ਨਹੀਂ ਇੱਥੇ ਹੁੰਦੇ ਫੋਟੋਆਂ ਲੱਗੀਆਂ ਨੇ, ਮੈਂ ਵੇਖੀ ਨਹੀਂ।
ਆਹ ਝੂਮਰ ਲੱਗਾ ਵਾ, ਆਹ ਝੂਮਰ ਲੈ ਆਏ ਬਾਹਰੋਂ, ਆਹ ਝੂਮਰ ਲੈ ਆਏ ਬਾਹਰੋਂ, ਆਹ ਲੱਗਿਆ।
ਹਾਂਜੀ।
ਝੂਮਰ ਨੂੰ ਕੀ ਕਰੂ, ਸਾਰੀਆਂ ਫੋਟੋਆਂ ਤਾਂ ਬਾਈ ਉੱਥੇ ਲੈ ਗਏ।
ਅੱਛਾ, ਆਹ ਝੁੰਮਰ ਲਿਆਏ ਸੀ।
ਹਾਂ, ਕੈਨੇਡਾ ਤੋਂ ਲੈ ਆਏ ਝੂਮਰ।
ਇੱਥੇ ਫੋਟੋਆਂ ਲੱਗੀਆਂ ਹੁੰਦੀਆਂ ਹਰਜੀਤ ਦੀਆਂ ਬਹੁਤ।
ਅੱਛਾ,
ਇਹ ਬੈਡਰੂਮ ਸੀ ਉਹਦਾ ਜੀ।
ਅੱਛਾ, ਇਹ ਸੀਗਾ ਬੈੱਡਰੂਮ।
ਹਾਂਜੀ, ਬੈਡਰੂਮ ਸੀ ਉਹਦਾ ਜੀ। ਹਾਂਜੀ
ਇਹ ਤਾਂ ਸਾਰੀ
ਦੇਖ ਲਓ, ਬੈੱਡਰੂਮ ਦੀਆਂ ਉੱਦਾਂ ਦੀਆਂ ਯਾਦਾਂ ਹੈ, ਝੂਮਰ ਵੀ ਲੱਗਾ ਹੋਇਆ ਉੱਦਾਂ ਹੀ।
ਹਾਂਜੀ ਹਾਂਜੀ ਝੂਮਰ ਵੀ ਲੱਗਿਆ। ਹਾਂਜੀ ਹਾਂਜੀ ਝੂਮਰ ਉਹ ਕੈਨੇਡਾ ਚੋਂ ਲਿਆਇਆ ਸੀ ਝੂਮਰ ਜੀ।
ਅੱਛਾ।
ਹਾਂਜੀ।
ਮੈਂ ਤਾਂ ਉਦੋਂ ਤਾਂ ਅੱਜ ਆਇਆ ਬਾਈ ਜਦੋਂ ਹਰਜੀਤ ਦੀ ਲਾਸ਼ ਪਈ ਸੀ ਇੱਥੇ। ਆਹ ਜਗ੍ਹਾ ਤੇ ਮੈਂ ਅੱਜ ਆਇਆ ਇੱਥੇ।
ਅੱਛਾ ਜੀ।
ਇੱਥੇ ਲਾਸ਼ ਪਈ ਸੀ ਤੇ ਮੰਜੇ ਤੇ, ਤੇ ਹਰਜੀਤ ਇੱਥੇ ਪਿਆ ਤੇ ਮੈਂ ਉਹਦੇ ਨਾਲ ਕਦੇ ਆਹ ਥਾਂ ਤੇ ਅੱਜ ਵੜਿਆ ਇੱਥੇ। ਉਹਦੇ ਹਰਜੀਤ ਦੀ ਗੱਲ ਐ ਨਹੀਂ ਪਿਆ ਨਹੀਂ ਤੇ ਨਾ ਇੱਥੇ ਇੱਥੇ ਪਈ ਸੀ ਹਰਜੀਤ ਦੀ ਲਾਸ਼ ਮੰਜੇ ਤੇ,
ਨਾ ਜਗ੍ਹਾ ਤੇ
ਹਾਂਜੀ।
ਇੱਥੇ ਲਾਸ਼ ਪਈ ਸੀ ਹਰਜੀਤ ਦੀ ਇੱਥੇ ਮੰਜੇ ਤੇ ਪਿਆ
ਆਹ ਜਗ੍ਹਾ ਤੇ।
ਇਸ ਘਰ ਨਾਲ ਭਾਈ ਕਿੰਨੀਆਂ ਯਾਦਾਂ ਜੁੜੀਆਂ ਉਹ ਦੇਖ ਲਓ ਹੈਂ।
ਇੱਥੇ। ਹਾਂ ਇੱਥੇ ਜਦੋਂ ਹਾਂ ਪਹਿਲੇ ਪਹਿਲੇ ਘਰ ਖੁੱਲ੍ਹਾ ਹੁੰਦਾ ਸੀ ਪਹਿਲਾਂ।
ਇੱਥੇ ਨਾ ਦਰਵਾਜ਼ਾ ਹੁੰਦਾ ਸੀ ਉਹ,
ਹੂੰ, ਹਾਂਜੀ।
ਹੂੰ
ਦਰਵਾਜ਼ਾ ਹੁੰਦਾ ਸੀ ਇਸ ਜਗ੍ਹਾ ਤੇ।
ਅੱਛਾ ਅੱਛਾ।
ਹਾਂਜੀ ਹਾਂਜੀ ਹਾਂਜੀ
ਇਹ ਇਹਨਾਂ ਨੇ ਵੇਖਿਆ ਪਹਿਲਾਂ, ਮੈਂ ਦਰਵਾਜ਼ਾ ਨਹੀਂ ਵੇਖਿਆ ਐਵੇਂ ਕਹਿੰਦੇ,
ਹਾਂ,
ਅਸੀਂ ਵੇਖਿਆ।
ਦਰਵਾਜ਼ਾ ਇਹਨਾਂ ਨੇ ਵੇਖਿਆ ਪਹਿਲਾਂ।
ਹਾਂਜੀ ਹਾਂਜੀ
ਜਿਹੜੀ ਆਪਣੇ ਬੈਠਕ ਦੀ ਤੁਸੀਂ ਗੱਲ ਕਰਦੇ ਹੋ, ਉੱਥੇ ਹੁੰਦੀ ਸੀ?
ਬੈਠਕ ਉੱਥੇ ਹੁੰਦੀ ਆ ਬਾਥਰੂਮ
ਅੱਛਾ
ਉਹ ਸਭ ਪਹਿਲੀ ਜਗ੍ਹਾ ਤੇ
ਨਾਲ
ਅੱਛਾ, ਬੈਠਕ ਉੱਥੇ ਹੁੰਦੀ ਸੀ।
ਸੀ। ਹਾਂਜੀ ਹਾਂ, ਪੁਰਾਣੀ ਜਿੱਥੇ ਉਹ ਲੈਟਰਿਨ ਬਾਥਰੂਮ ਬਣਿਆ ਸੀ।
ਬੈਠਕ ਉੱਥੇ ਹੁੰਦੀ ਸੀ ਹਰਜੀਤ ਦੀ।
ਅੱਛਾ।
ਹਾਂਜੀ ਹਾਂਜੀ
ਹਾਂ ਨਾਲ ਦੇ ਉੱਥੇ ਬੈਠਕ ਹੁੰਦੀ ਸੀ ਹਰਜੀਤ ਦੀ।
ਹੂੰ
ਹੂੰ ਐ ਥਾਂ ਤੇ ਇੱਥੇ ਮੰਜੇ ਤੇ ਲਾਸ਼ ਪਈ ਸੀ ਉਹਦੀ, ਇੱਥੇ ਲੋਕ ਹੀ ਲੋਕ ਖੜ੍ਹੇ ਸੀ। ਬਸ ਗੱਲ ਬਸ ਝਾਕਿਆ ਨਹੀਂ, ਗੱਲ ਸੁਣੀ ਨਹੀਂ ਜਾਂਦੀ, ਕਹਿੰਦੀ ਝਾਕਿਆ ਨਹੀਂ ਜਾਂਦੀ ਉਸ ਟਾਈਮ ਤੇ।
ਹੂੰ
ਉਹਦੀ ਬਾਂਹ ਇੱਥੋਂ ਐ ਪਾੜੀ ਪਈ, ਇੱਥੋਂ ਐ ਪਾੜ ਕੇ ਉੱਤੇ ਰੱਖੀ ਹੋਈ ਸੀ ਵੀ ਜਿਵੇਂ ਐਡਾ ਤਕੜਾ ਚੋਬਰ ਲੱਗਦਾ ਸੀ ਤੇ ਉਹ ਬੰਦਾ ਅਗਲਾ ਮੰਜੇ ਤੇ ਮੁੱਠੀ ਬਣਿਆ ਪਿਆ ਸੀ।
ਹੂੰ।
ਨਹੀਂ ਉਦੋਂ ਉਹ ਗੱਲਾਂ ਇੱਥੇ ਆਏ ਮੰਜੇ ਤੇ ਇੱਥੇ ਪਿਆ ਪਿਆ।
ਉਹ ਟਾਈਮ ਹੁਣ ਭਾਈ ਅੱਖਾਂ ਮੂਹਰੇ ਆ ਗਿਆ ਤੇ ਬਹੁਤ ਜ਼ਿਆਦਾ ਫੀਲ ਹੁੰਦਾ ਹੋਣਾ,
ਹਾਂ ਪੂਰਾ ਫੀਲ ਹੁੰਦਾ ਇਹ ਗੱਲ
ਹਾਂਜੀ ਹਾਂਜੀ
ਹਨਾ?
ਤੇ ਯਾਰ। ਉਹ ਅਸੀਂ ਨਾ ਮੈਂ ਹੁਣ ਵੱਖਰੀ ਗੱਲ ਆ ਭਾਈ, ਤੁਸੀਂ Interview ਕਰਨਾ ਵੀ ਵੱਖਰੀ ਗੱਲ ਆ, ਤੇ ਇਹ ਤਾਂ ਸਾਡੇ ਸਦਾ ਨਹੀਂ ਰਹਿੰਦਾ, ਇਹਦਾ ਮਨ ਤੇ ਨਹੀਂ ਲੈਣਾ ਤੈਨੂੰ ਵੀ ਕਹੀ ਮੈਂ ਹੁਣ ਕਈ ਉਹ ਤਾਂ ਉਹ ਗੱਲਾਂ ਵੱਖਰੀ ਗੱਲਾਂ, ਤੁਸੀਂ ਗੱਲਾਂ ਕਰੀ ਚੱਲੋ, ਮੈਂ ਗੱਲਾਂ ਕਰੀ ਜਾਂਦਾ, ਗੱਲਾਂ ਕਰਨ ਅਗਲਾ ਕੋਈ ਹੁਣ ਹੁਣ ਕਹੀ ਜਾਂਦਾ ਇਹ।
ਹਾਂਜੀ। ਹਾਂਜੀ। ਸਰ ਹਾਂ, ਮਨ ਦਿੱਕਤ ਨਹੀਂ ਰਹਿਣਾ, ਸਹੀ ਆ। ਹੂੰ।
ਪਰ ਮੈਂ ਨਾ ਹਰਜੀਤ ਨੂੰ ਵੀ ਇਹ ਭੁੱਲਣਾ ਮਾੜੀ ਮੋਟੀ ਗੱਲ, ਹਰਜੀਤ ਨੂੰ ਭੁੱਲਣਾ ਨਹੀਂ, ਉਹ ਗੱਲਾਂ ਦੀਆਂ ਯਾਦਾਂ ਭੁੱਲਣੀਆਂ ਦੀਆਂ।
ਮੇਰੇ ਖਿਆਲ ਨਾਲ ਤੁਸੀਂ ਆਫ the camera ਵੀ ਦੱਸਦੇ ਪਏ ਸੀਗੇ, ਮੌਤ ਤੋਂ ਬਾਅਦ ਤੁਸੀਂ ਅੱਜ ਆਏ ਘਰੇ, ਹਨਾ?
ਹੂੰ ਮੈਂ ਅੱਜ ਘਰੇ ਆਇਆ ਇੱਥੇ ਉਹ ਥਾਂ ਤੇ ਜਗ੍ਹਾ ਦੇ ਵਿੱਚ। ਹੂੰ ਇੱਥੇ ਮੰਜਾ ਪਿਆ ਸੀ, ਉੱਥੇ ਲਾਸ਼ ਲਿਆਂਦੀ ਸੀ ਹਰਜੀਤ। ਤੇ ਉਡੀਕਦੇ ਸੀ ਪਹਿਲਾਂ ਲਾਸ਼ ਨੂੰ ਵੀ ਹਰਜੀਤ ਆਊਗਾ, ਹਰਜੀਤ ਲੈ ਕੇ ਆਉਣਗੇ, ਮੁੜ ਕੇ ਲੈ ਕੇ ਆਏ ਸੀ।
ਹੂੰ। ਤੇ ਉਹ ਹੁਣ ਭਾਈ ਸਭ ਕੁਛ ਅੱਖਾਂ ਮੂਹਰੇ ਆ ਗਿਆ ਹੋਣਾ।
ਹਾਂ ਅੱਖਾਂ ਮੂਹਰੇ ਤਾਂ ਹੁੰਦੀ।
ਇਹ ਤਾਂ ਬਾਈ ਜਾਂ ਤਾਂ ਜਿਨ੍ਹਾਂ ਨਾਲ ਹੋਇਆ ਜਾਂ ਜਿਨ੍ਹਾਂ ਨੇ ਦੇਖਿਆ ਆਪਣੇ ਅੱਖੀਂ,
ਹਾਂਜੀ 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 ਕੋਈ ਮਹਿਸੂਸ ਕਰ
ਹਾਂ ਬਸ ਉਹ ਚੀਜ਼ ਹੁੰਦੀ ਹੈ ਜਿਹੜੇ ਬੰਦਾ ਜਿਹਦਾ
ਉਹਨਾਂ ਨੂੰ
ਸਕਦਾ ਉਹਨਾਂ
ਨਾਂ ਸਕਦਾ ਵੀ ਜਿਹੜੇ ਬੰਦੇ ਨੂੰ ਯਾਦ ਆ,
ਉਹੀ ਮਹਿਸੂਸ ਕਰ ਸਕਦਾ, ਹਨਾ?
ਉਹਨਾਂ ਹਾਂਜੀ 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 ਪਹਿਲਾਂ ਇੱਧਰ ਆਹ ਜਗ੍ਹਾ ਤੇ ਸੀਗਾ ਘਰ ਜੀ ਇਹਨਾਂ
ਜਿਹੜਾ ਬੰਦਾ ਉਹਨੂੰ ਟਾਈਟਲ ਮੰਨਦਾ ਹੋਵੇ।
ਹੂੰ
ਦਾ, ਇੱਧਰਲੇ ਪਾਸੇ।
ਅਸੀਂ ਉਹਨੂੰ ਟਾਈਟਲ ਮੰਨਦੇ ਹਰਜੀਤ ਨੂੰ ਵੀ ਚੱਲ Kabaddi ਦਾ Player ਐਡਾ ਤਕੜਾ ਵੀ ਸਾਡੇ ਪਿੰਡ ਦੀ ਸ਼ਾਨ ਆ।
ਹੂੰ। ਹਾਂਜੀ।
ਤੁਸੀਂ ਆਪ ਖੇਡਦੇ ਰਹੇ ਉਦੋਂ ਹਰਜੀਤ ਨਾਂ ਤੇ, ਤੇ ਵੇਖ ਲਾ ਇੰਨਾ ਹਰਜੀਤ ਦੇ ਨਾਂ ਤੇ ਸਾਡੇ ਪਿੰਡ 'ਚ ਹੋਰ ਵੀ ਜਦੋਂ ਬਾਹਰ ਮੈਚ ਲਾਉਣ ਜਾਈਦਾ ਸੀ ਨਾ, ਸਾਡਾ ਮਾਣ ਸਤਿਕਾਰ ਬਹੁਤ ਕਰਦੇ ਸੀ ਪਿੰਡ ਵਾਲੇ ਕਮੇਟੀਆਂ ਵਾਲੇ, ਹਰਜੀਤ ਕਰਕੇ ਕਰਦੇ ਸੀ।
ਹੂੰ ਹੂੰ ਹੂੰ। ਹਰਜੀਤ ਕਰਕੇ।
ਸਾਨੂੰ ਕਿਹੜਾ ਜਾਣਦਾ ਸੀ ਹੁਣ। ਇਹ ਤੋਂ ਬਾਅਦ ਮੈਂ ਮੈਚ ਲਾਇਆ ਕਰਾਂ ਬਾਹਠ ਕਿਲੋ ਦਾ ਇੱਥੇ ਕੋਟਸ਼ਮੀਰ।
ਅੱਛਾ ਜੀ।
ਕੋਟਸ਼ਮੀਰ ਅਸੀਂ ਮੈਂ ਖੇਡਣ ਗਏ, ਕਿਸੇ ਟੀਮ 'ਚ ਖੇਡਣਾ ਸੀ ਤੇ ਉਹ ਕਹਿੰਦੇ ਸਾਡੇ 'ਚ ਰੌਂਕੇ ਕਲਾਂ ਵਾਲਿਆਂ ਦੇ ਸਾਡੇ 'ਚ ਖੇਡ ਲਾ ਤੂੰ।
ਹੂੰ ਹੂੰ ਹੂੰ।
ਚੱਲ ਮੈਂ ਕਿਹਾ ਮੈਂ ਤੁਹਾਡੇ 'ਚ ਖੇਡ ਲੈਣਾ, ਤੇ ਉਹਨਾਂ ਦਾ ਮੈਚ ਤੁੰਗ ਵਾਲੀ ਨਾਲ।
ਅੱਛਾ ਜੀ।
ਤੇ ਮੇਰੇ ਗੱਲ ਯਾਦ ਆਈ ਕਿ ਇੱਕ ਦਿਨ ਤੇ ਤੁੰਗ ਵਾਲੀ ਦਾ ਮੈਚ ਤੇ ਮੈਂ ਕਿਹਾ ਵੀ ਇਹਨਾਂ ਨੂੰ ਦੱਸ ਦਿਓ ਵੀ ਬਾਜੇ ਖਾਨੇ ਤੋਂ ਆ।
ਹੂੰ
ਮੈਂ ਉਹ ਦੱਸਦਾ, ਮੈਂ ਕਿਹਾ ਬਾਜੇ ਖਾਨੇ ਤੋਂ ਮੈਂ ਇਹਨਾਂ ਨਾਲ ਖੇਡਣਾ ਮੈਚ ਲਵਾਉਣਾ।
ਹੂੰ
ਕਹਿੰਦੇ ਕੋਈ ਨਹੀਂ ਲਵਾ ਲਾ ਮੈਚ, ਕੋਈ ਗੱਲ ਨਹੀਂ।
ਹੂੰ
ਤੇ ਮੈਂ ਦੱਸਤਾ ਉਹਨਾਂ ਨੂੰ, ਜਦੋਂ ਪਹਿਲੇ ਜੱਫੇ ਤਿੰਨ ਲਾਏ ਇਹਨਾਂ ਨੂੰ ਮੈਂ, ਤੇ ਉਹ ਕਹਿੰਦੇ ਵੀ ਇਹਨੂੰ ਇਹਦੇ ਤਰਾਏ ਲਾ,
ਆ ਜਾ ਬਾਈ।
ਹੂੰ।
ਇਹਨੂੰ ਬਾਹਰ ਕੱਢੋ ਮੈਚ।
ਫਿਰ ਉਹਨੇ ਮੈਨੂੰ ਹਰਜੀਤ ਕਰਕੇ ਕਮੇਟੀ ਵਾਲੇ ਨੇ ਪੰਜ ਸੌ ਰੁਪਏ ਦਿੱਤਾ ਸੀ, ਹਰਜੀਤ ਕਰਕੇ ਦਿੱਤਾ ਸੀ।
ਇੰਨਾ ਮਾਣ।
ਹਾਂ, ਮਾਨ ਸਰ ਵੀ ਚੱਲ ਉੱਥੋਂ ਖੇਡਣ ਆਇਆ ਇਹ ਹਰਜੀਤ ਕਰਕੇ ਮਾਨ ਸਨਮਾਨ ਹੁੰਦਾ।
ਹੂੰ
ਹੁਣ ਕਿਹੜਾ ਜਾਣਦਾ ਕੋਈ ਜਾਵੇ ਕੋਈ ਆਏ ਆਏ ਹਨਾ, ਹਰਜੀਤ ਕਰਕੇ ਸਾਰਾ ਕੁਛ।
ਹੂੰ। ਜੇ ਆਪਣੇ ਉੱਦਾਂ ਭਾਈ ਜੇ ਹਰਜੀਤ, ਹਾਂਜੀ, ਪਹਿਲਾਂ ਬੋਲਦਾ।
ਪਰ ਉਹ ਟੀਮ ਜਾਂਦੀ ਜਦੋਂ ਕੋਈ ਵੀ ਹਰਜੀਤ ਦਾ ਨਾਂ, ਹਰਜੀਤ ਦਾ ਨਾਂ ਪਹਿਲਾਂ ਬੋਲਦਾ ਯਾਰ। ਜਦੋਂ ਬਾਹਰ ਜਾ ਕੇ ਅਸੀਂ ਕਿਤੇ ਜਾਂਦੇ ਹੁਣ ਹਰਜੀਤ ਦਾ ਨਾਂ ਪਹਿਲਾਂ ਬੋਲਦਾ।
ਹੂੰ।
ਠੀਕ ਹੈ ਨਾ ਗੱਲ, ਤੇ ਨਾਂ ਬੋਲਣਾ ਵੀ ਚਾਹੀਦਾ ਉਹਦਾ, ਕੋਈ Kabaddi ਨੂੰ ਜਿਉਂਦਾ ਹੀ ਉਹਨਾਂ ਨੇ ਬੰਦਿਆਂ ਨੇ ਰੱਖਿਆ।
ਹੂੰ।
ਠੀਕ ਹੈ ਨਾ, Kabaddi ਚੱਲੀ ਉਹਨਾਂ ਕਰਕੇ। ਤੇ ਜੋ ਹੁਣ ਕਹੀ ਜਾਵੇ ਕੋਈ ਹੁਣ ਮੇਰੇ ਵੀ ਆਪਾਂ ਦਸ ਦਿਨ ਮਿਹਨਤ ਲਾਏ ਕਹਦੇ ਵੀ ਆਪਾਂ Kabaddi ਸ਼ੁਰੂ ਕੀਤੀ ਐਂ ਕੀਤੀ, ਨਹੀਂ ਨਹੀਂ, Kabaddi ਉਹਨਾਂ ਬੰਦਿਆਂ ਕਰਕੇ ਚੱਲੀ।
ਸਹੀ ਗੱਲ ਆ।
ਹੂੰ। ਹਰਜੀਤ ਨੇ ਜਦੋਂ ਆਉਣਾ ਅਸੀਂ ਜਾਂ ਤਾਂ ਡੌਲੇ ਵੇਖੀ ਜਾਣੇ ਉਹਦੇ ਵੀ ਵੱਡੇ ਵੱਡੇ ਡੌਲੇ ਪੱਟ ਵੇਖੀ ਜਾਣੇ ਵੀ ਸਰੀਰ ਦਾ ਤਕੜਾ। ਤਾਂ ਕਈ ਵਾਰੀ ਉਹਦੇ ਨਾਲ ਬਾਹਰੋਂ Player ਆਉਣੇ, ਜਿਵੇਂ ਸੇਖੇ ਵਾਲਾ ਆਉਂਦਾ ਸੀਗਾ, ਕੇਵਲ ਸੇਖੇ ਵਾਲਾ, ਗਾਜੀ ਨਾਲ ਕਾਲਾ, ਹੋਰ Player ਆਉਂਦੇ ਰਹੇ ਆ ਹਨਾ।
ਹੂੰ।
ਤੇ ਉਹ ਜਦੋਂ ਆਉਂਦੇ ਰਹੇ ਇੱਥੇ ਤਾਂ ਅਸੀਂ ਉਹਨਾਂ ਨੂੰ ਵੇਖਿਆ ਨਾ ਵੀ ਬੜੇ ਤਗੜੇ ਤਗੜੇ ਬੰਦੇ ਆ ਹਨਾ, ਵੀ ਅਸੀਂ ਨਿੱਕੇ ਨਿੱਕੇ ਜਵਾਕਾਂ ਨੇ ਜਾਂ ਡੌਲੇ ਵੇਖਣੇ ਹੁੰਦੇ ਸੀ ਉਹਨਾਂ ਦੇ ਜਾਂ ਪੱਟ ਪੁੱਟ ਵੇਖੀ ਜਾਣੇ।
ਅੱਛਾ ਜੀ। ਹਾਂ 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 ਹਾਂ।
ਤੇ ਬਾਅਦ ਵਿੱਚ ਸ਼ਾਮ ਨੂੰ ਜਦੋਂ ਗੇਮ ਗੂਮ ਲੱਗਦੀ ਤੇ ਅਸੀਂ ਇਹ ਛੱਪੜ ਹੁੰਦਾ ਸੀ ਬਈ, ਛੱਪੜ 'ਚ ਪਾਣੀ ਸਾਫ਼ ਹੁੰਦਾ ਸੀ ਉਦੋਂ, ਤੇ ਇਹ ਛੱਪੜ ਵੀ ਦੀ ਜਾਂਦੇ ਹੁੰਦੇ ਸੀ ਵੱਡੇ ਸੀ।
ਅੱਛਾ।
ਤੇ
ਅੱਛਾ ਜੀ।
ਹੂੰ
ਅਸੀਂ ਉੱਤੋਂ ਦੀ ਪਈ ਉੱਤੋਂ ਦੀ ਆ ਕੇ ਤੇ ਉੱਥੇ ਨਲਕਾ ਲੱਗਾ ਸੀ ਪਿੱਪਲ ਥੱਲੇ,
ਹਾਂ।
ਹੂੰ।
ਤੇ ਅਸੀਂ ਨਲਕਾ ਘੇੜਦੇ ਸੀ ਇਹਨਾਂ ਨੂੰ, ਸਾਨੂੰ ਚਾਅ ਆਉਂਦਾ ਸੀ ਨਵਾਈਏ ਇਹਨਾਂ ਨੂੰ ਨਲਕਾ ਗੇੜ ਗੇੜ ਕੇ।
ਅੱਛਾ ਜੀ।
ਅੱਛਾ।
ਹਾਂ, ਤੇ ਏਡੇ ਏਡੇ ਚੌੜੀਆਂ ਢੂਈਆਂ ਹੁੰਦੀਆਂ ਸੀ ਉਹਨਾਂ ਦੀਆਂ, ਤੇ ਢੂਈਆਂ ਐ ਮਾਰਨ ਲੱਗ ਜਾਂਦੇ ਚਾਰੇ ਪਾਸੇ, ਹੱਥ ਮਾਰੋ ਹੱਥ ਮਾਰੋ ਸ਼ੋਰ ਪਿੱਛੇ ਵੀ ਮਿੱਟੀ ਮਿੱਟੀ ਲਾਓ ਪਿੱਛੋਂ
ਹੂੰ
ਹੂੰ।
ਵੀ ਪਾਣੀ ਪੂਣੀ ਲੱਭਾ, ਉਹਦਾ ਹੱਥ ਉੱਥ ਮਾਰ ਕੇ ਚੰਗੀ ਤਰ੍ਹਾਂ। ਤੇ ਸਾਬਣ ਬਾਈ ਬਾਹਰੋਂ ਲਿਆਇਆ ਸੀਗਾ ਹਰਜੀਤ,
ਹਾਂ।
ਹੂੰ।
ਤੇ ਉਦੋਂ ਫਿਰ ਸਾਬਣ ਲਾਉਣੀ ਉਹਨਾਂ ਦੇ, ਫਿਰ ਬਾਕੀ ਸਾਨੂੰ ਵੀ ਕਹਿੰਦੇ ਤੁਸੀਂ ਸਾਬ ਅਸੀਂ ਸਾਬਣ ਬਹੁਤ ਘਸਾਉਣੀ ਉਹ
ਹਾਂ।
ਅੱਛਾ, ਸਾਬਣ ਆਈ ਵੀ ਬਾਹਰੋਂ ਆ।
ਵੀ ਸਾਬਣ ਵੀ ਸਾਨੂੰ ਵੀ ਚਾ ਬਾਹਰੋਂ ਆਈ ਆ, ਬਾਹਰੋਂ ਆਈ ਵੀਰੇ, ਬਾਹਰੋਂ ਜੇ ਖਾਣ ਨੂੰ ਜੀ ਕਰਦੀ ਸਾਬਣ ਤਾਂ।
ਹਾਂ।
ਤੇ ਉਹਦਾ ਸਾਬਣ ਮੁੜ ਕੇ ਪੰਡੇ ਘਸਾ ਖਸੂ ਕੇ ਤੇ ਵੀ ਇੱਕ ਬੋਤਲ ਜੀ ਲਿਆਇਆ ਸੀ ਏਡੀ ਸਾਰੀ, ਉਹ ਕਹਣੀ ਉਹ ਵੀ ਸਾਬਣ ਹੀ ਸੀਗੀ।
ਅੱਛਾ ਜੀ।
ਤੇ ਉਹ ਵੀ ਉੱਥੇ ਵੀ ਨਵਾਉਂਦੇ ਰਹੇ ਹਰਜੀਤ ਨੂੰ ਅਸੀਂ ਉੱਥੇ ਨਲਕਾ ਗੇੜ ਗੇੜ ਕੇ ਪਿੱਪਲ ਥੱਲੇ ਬਹੁਤ ਵਧੀਆ ਬਣਿਆ ਪਿੱਪਲ, ਉੱਥੇ ਜਗ੍ਹਾ ਬਣੀ ਵੀ ਸੀ।
ਹੂੰ ਹੂੰ।
ਅੱਛਾ ਜੀ।
ਤੇ ਬਾਅਦ ਇੱਥੇ ਮਿਹਨਤ ਲਾਉਣੀ ਨੇ ਬਾਈ ਨੇ ਇੱਥੇ ਪੂਰੀ। ਬਾਅਦ ਵਿੱਚ ਗਰਾਊਂਡ ਅਸੀਂ ਇੱਥੇ ਬਣਾਇਆ, ਬਿਜਲੀ ਘਰ ਚੱਲ ਗਿਆ ਮੈਂ, ਉੱਥੇ ਚੌਂਕ ਬਣਾਇਆ, ਉਹ ਪਹਿਲੇ ਪਾਸੇ ਗਰਾਊਂਡ ਹੁੰਦਾ ਸੀ, ਫਿਰ ਬਿਜਲੀ ਘਰ ਦੇ ਵਿੱਚ ਉਹਨਾਂ ਉਰਲੇ ਪਾਸੇ ਗਰਾਊਂਡ ਬਣਾਇਆ, ਇੱਥੇ ਖੇਡਦੇ ਰਹੇ ਆ ਬਹੁਤ ਚਿਰ।
ਅੱਛਾ ਜੀ। ਹੂੰ ਹੂੰ।
ਹਾਂ।
ਸਾਨੂੰ ਅਸੀਂ ਮਿਹਨਤ ਲਵਾਉਂਦੇ ਰਹੇ ਬੜੀ ਚੌਂਕ ਦੇ ਵਿੱਚ, ਅਸੀਂ ਭੱਜਣ ਜਾਣਾ ਭਰਾ ਨੂੰ, ਉੱਥੇ ਭੱਜ ਭੁੱਜ ਗਿਆ ਜਦੋਂ ਬਾਅਦ ਚ ਅਸੀਂ ਸਕੂਲ ਸਕਾਲ ਜਾਂਦੇ ਸੀ ਕਿ ਬਾਈ ਸਕੂਲ ਜਾਣਾ, ਉਹ ਉਹਨੇ ਬੱਸ ਲੰਘੀ ਤੋਂ ਬੱਸ ਦੇ ਚਾਨਣ ਦੇ ਵਿੱਚ ਦੀਂਦਾ ਹੁੰਦਾ ਸੀ।
ਅੱਛਾ ਜੀ। ਹੂੰ।
ਜਦੋਂ ਬੱਸ ਆਉਂਦੀ ਤੇ ਪੀ ਆਰ ਟੀ ਸੀ ਤੋਂ ਚੰਡੀਗੜ੍ਹ ਜਾਂਦੀ ਹੈ, ਉਹ ਕਿਤੇ ਉੱਧਰੋਂ ਉਹਨਾਂ ਤੋਂ ਟੋਪਾ ਲਿਆਉਂਦਾ ਕੋਟ ਵਾਲਾ ਉੱਤੇ, ਤੇ ਮੈਂ ਕਿਹਾ ਲੈ ਵੀ ਉਹ ਆ ਗਿਆ।
ਅੱਛਾ ਜੀ। ਹੂੰ।
ਅਸੀਂ ਕਿਰਾਂ ਲੁੱਕ ਗਏ ਉਹਨਾਂ ਇੱਥੇ ਟਾਹਲੀਆਂ ਉੱਲੇ, ਤੇ ਮੈਂ ਕਿਹਾ ਵੀ ਚੱਲ ਵੀ ਲੁੱਕ ਲੁੱਕ ਜਾਂਦੇ, ਚੱਲ ਵੀ ਮਿਹਨਤ ਅੱਜ ਤਾਂ ਲਾ ਲਈ ਤੇ ਆਪਾਂ, ਮੈਂ ਕਿਹਾ ਵੀ ਨਹੀਂ ਟੱਪ ਜਾਂਗੇ।
ਅੱਛਾ ਜੀ। ਹੂੰ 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 ਹੂੰ।
ਤੇ ਉਹਨੂੰ ਲੱਗ ਗਿਆ ਪਤਾ, ਕਹਿੰਦਾ ਵੀ ਇੱਧਰ ਆ ਜਾਓ ਇੱਧਰ ਆਜੋ, ਧੋਕਾ ਇੱਧਰ ਧੋਕਾ ਮਾਰਦਾ ਸੀ, ਉਹ ਜਾਣਾ ਹੀ ਪਊ।
ਹੂੰ ਹੂੰ। ਅੱਛਾ।
ਮੈਂ ਕਿਹਾ ਵੀ ਨਾਲ ਦੇ ਨੂੰ ਮੈਂ ਕਿਹਾ ਵੀ ਨਹੀਂ ਕੁੱਟੂਗਾ ਆਪਾਂ ਨੂੰ।
ਹਾਂ ਹਾਂ।
ਅਸੀਂ ਵੀ ਜਾ ਵੜੇ ਤੇ ਸਾਨੂੰ ਤਾਂ ਚੱਲ ਲਾਓ ਮਿਹਨਤ।
ਹੂੰ ਹੂੰ ਹੂੰ।
ਅਸੀਂ ਕਿਹਾ ਭਾਈ ਅਸੀਂ ਸਕੂਲ ਜਾਣਾ ਯਾਰ, ਸਾਨੂੰ ਐਂ ਕਾਹਤੋਂ ਕਰਦਾ? ਕਹਿੰਦਾ ਨਹੀਂ ਇੱਧਰ ਇੱਧਰ। ਤੇ ਅਸੀਂ ਲੈ ਗਏ। ਮੈਂ ਕਿਹਾ ਵੀ ਤੁਸੀਂ ਵੀ ਬਾਈ ਬਣ ਕੇ ਯਾਰ ਉਹ ਵੀ ਸਦਿਆਂ ਲਿਆ ਕਰ।
ਹੂੰ ਹੂੰ ਹੂੰ।
ਉਹ ਕਹਿੰਦਾ ਮੈਂ ਕੀ ਕਰਾਂ। ਤੇ ਉਦੋਂ ਉਹ ਉਹਦੇ ਘਰ ਵਾਲੀ ਦਾ ਨਾਂ ਬਿੰਦੂ ਸੀ।
ਅੱਛਾ ਜੀ।
ਮੇਰੇ ਚੰਗੀ ਤਰ੍ਹਾਂ ਕੱਚਾ ਯਾਦ ਹਰਜੀਤ ਦੇ ਨਾਂ ਤੋਂ ਮੇਰੇ ਉਹਦੇ ਦਿਲ 'ਚ ਗੱਲਾਂ ਬਣੇ, ਬਿੰਦੂ ਬਿੰਦੂ ਆਂਦਾ ਸੀ ਉਹ।
ਅੱਛਾ ਜੀ।
ਕਹਿੰਦਾ ਬਿੰਦੂ ਫਿਰ ਐਂ ਕਰਕੇ ਵੀ ਐਂ ਕਰ ਮੈਥੋਂ ਉੱਠਿਆ ਨਹੀਂ ਜਾਂਦਾ, ਵੀ ਕਹਿੰਦਾ ਨਾ ਜਾਓ, ਠਹਿਰ ਕੇ ਜਾਓ, ਹਨੇਰਾ ਵਾਲਾ।
ਹੂੰ
ਤੇ ਕਹਿੰਦਾ ਮੈਨੂੰ ਉਹ ਨਹੀਂ ਹਜੇ ਆਉਣੀ ਤਾਂ ਹੀ ਮੈਂ ਲੇਟ ਆਉਂਦਾ।
ਹੂੰ
ਉਹ ਕਹਿੰਦਾ ਹੁੰਦਾ ਸੀ ਐਂ। ਤੇ ਉਹ ਗੱਲਾਂ ਕਰਦੇ ਬਹੁਤ ਉਹਦੇ ਘਰ ਵਾਲੇ ਦੀਆਂ ਸਾਡੇ ਨਾਲ। ਇਸ ਤੋਂ ਬਸ ਥੋੜ੍ਹੇ ਨਿੱਕੇ ਸੀ ਮੈਂ ਤਾਂ ਉਦੋਂ ਪਹਿਲਾਂ, ਉਦੋਂ ਅੱਠਵੀਂ ਪੜ੍ਹਦੇ ਨੂੰ ਅਸੀਂ ਪੜ੍ਹਦੇ ਅੱਠਵੀਂ ਪੜ੍ਹਦਾ ਹੁੰਦਾ ਸੀ ਮੈਂ ਉਦੋਂ, ਜਿੱਥੇ ਮਿਹਨਤ ਲਾਉਂਦੇ ਰਹੇ ਅਸੀਂ।
ਹੂੰ
ਤੇ ਉਹਨੇ ਵਿਚਾਰੇ ਨੇ ਬੜਾ ਸੁਭਾਅ ਬਹੁਤ ਚੰਗਾ ਸੀ ਤੇ ਖੁੱਲ੍ਹਾ ਦਿਲ ਦਾ ਹੀਰਾ ਬੰਦਾ ਸੀ।
ਹੂੰ। ਤੇ ਆਪਣੇ ਭਲਵਾਨ ਜੀ ਕੁਛ ਮਿਹਨਤ ਕਰਦਿਆਂ ਦੀਆਂ ਯਾਦਾਂ ਹੈਗੀਆਂ ਤੁਹਾਡੇ ਨਾਲ ਹਰਜੀਤ ਭਾਈ ਦੀਆਂ?
ਹਾਂ, ਤੇ ਉਹ ਜਦੋਂ ਕਈ ਵਾਰੀ ਲੱਤਾਂ ਡੰਡ ਲਾਉਣੇ ਨਾ ਉਹਨੇ, ਡੰਡ ਲਵਾਉਂਦੇ ਸੀ, ਲੱਤਾਂ ਫੜ ਕੇ ਲਈ ਡੰਡ ਆਉਂਦੇ, ਤੇ ਮੈਂ ਲੱਤਾਂ ਤਕਰੀਬਨ ਮੈਂ ਹੀ ਫੜਦਾ ਹੁੰਦਾ ਸੀ ਉੱਥੇ ਉਹਦੇ ਚੌਂਕ 'ਚ।
ਹਾਂਜੀ ਹਾਂਜੀ। ਹੂੰ ਹੂੰ
ਲੱਤਾਂ ਫੜ ਕੇ ਐਂ ਪਜਾਮਾ ਫੜ ਲਿਆ, ਪਹਿਲਾਂ ਪਜਾਮਾ ਫੜ ਲਿਆ ਸੀ, ਤੇ ਜਿਵੇਂ ਵੀ ਉਹ ਡੰਡ ਲਾਉਣਾ ਨੇ ਉਹ ਦੂਜੇ ਲਾਉਂਦਾ ਸੀ, ਤੇ ਉਹ ਪਹਿਲਾਂ ਐਂ ਲੱਗਦਾ ਸੀ ਭੈਣ ਪਜਾਮਾ ਨਾ ਕਿਤੇ ਲੈ ਜਾ ਉੱਧਰੋਂ, ਕਦੇ ਉਹ ਲੱਤਾਂ ਛੁੱਟ ਗਈਆਂ ਤੇ ਫੇਰ ਮੈਂ ਕਿਹਾ ਕੁੱਟੂਗਾ।
ਹੂੰ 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 ਹੂੰ। ਅੱਛਾ।
ਸੋਨੇ ਪਏ ਕੁੱਟ ਹੀ ਭੁੱਲ ਗਈ ਸਾਡੇ ਪਾਏ ਤਾਂ। ਪਰ ਉਹ ਜਿਹੜਾ ਬੰਦਾ ਕੁੱਟਦਾ ਉਹਦਾ ਪਿਆਰ ਵੀ ਕਰਦਾ ਹੁੰਦਾ, ਉਹ ਦਿਲੋਂ ਪਿਆਰ ਕਰਦੇ ਹਰ ਇੱਕ ਨੂੰ।
ਹੂੰ। ਹਾਂ।
ਤੇ ਹੀਰਾ ਬੰਦਾ ਸੀ ਵੀ ਕਿਤੇ ਉਹਦੇ ਜਾਣ ਨਾਲ ਬਹੁਤ ਜ਼ਿਆਦਾ ਘਾਟਾ ਪਿਆ ਪਿੰਡ ਨੂੰ ਤਾਂ ਪੈਣਾ ਹੀ ਪੈਣਾ, ਪੰਜਾਬ ਨੂੰ ਪਿਆ ਤੇ Kabaddi ਜਗਤ ਨੂੰ ਪਿਆ ਬਹੁਤ ਵੱਡਾ ਘਾਟਾ।
ਹਾਂਜੀ।
ਇਹ ਗੱਲਾਂ ਬੜੀਆਂ ਯਾਦ ਆਉਂਦੀਆਂ ਕਿਤੇ ਕਿਤੇ ਵੀ ਅਸੀਂ ਹੁਣ ਨੂੰ ਕਦੇ ਕਿੱਥੇ ਬੈਠ ਫਿਰਦੇ ਹੁੰਦੇ ਵੀ ਉਹ ਟਾਈਮ 'ਤੇ ਜੇ ਹਰਜੀਤ ਹੁੰਦਾ ਤੇ ਅਸੀਂ ਸਾਡਾ ਪਿੰਡ ਕਿੱਥੇ ਹੋਣਾ ਸੀ, ਪਿੰਡ ਪੂਰਾ ਅੰਬਰਾਂ ਨੂੰ ਛੂਹਣਾ ਸੀ ਉਹਨੂੰ ਪਿੰਡ ਨੇ ਵੀ ਹਰਜੀਤ ਕਰਕੇ।
ਹੂੰ। ਸਹੀ ਗੱਲ।
ਹਰਜੀਤ ਦਾ ਨਾਂ ਬਹੁਤ ਵੱਡਾ ਸਾਰੇ ਵਰਲਡ ਦੇ ਵਿੱਚ ਨਾਂ, ਹਰਜੀਤ ਕਰਕੇ ਪਿੰਡ ਦਾ ਨਾਂ।
ਹਾਂਜੀ।
ਕੋਈ ਕਹੀ ਜਾਵੇ ਮੇਰੇ ਵਰਗਾ ਇੱਥੇ ਵੀ ਹਰਜੀਤ ਮੇਰੇ ਕਰਕੇ ਨਾਂ ਪਿੰਡ ਦਾ, ਕਹੀ ਜਾਵੇ ਮੈਂ ਪਿੰਡ ਦਾ ਨਾਂ ਉੱਚਾ ਕਰਤਾ, ਨਹੀਂ, ਹਰਜੀਤ ਕਰਕੇ ਨਾਂ ਉੱਚਾ ਪਿੰਡ ਦਾ, ਹਰਜੀਤ ਨਾਲ ਹੀ ਨਾਂ ਜਾਣਿਆ ਜਾਣਾ।
ਹੂੰ
ਜਿਵੇਂ ਕਹਿੰਦੇ ਜੀ ਲਵਾ, ਗੱਲ ਹੀ ਹਾਸੇ ਵਾਲੀ ਕਰਦਾ ਸੀ ਉਹ, ਇਹੋ ਜਿਹੀਆਂ ਗੱਲਾਂ ਕਰਨੀਆਂ, ਹਸਾ ਆਈ ਜਾਂਦਾ ਬੈਠਾ ਵੈਸੇ।
ਹੂੰ
ਹੁਣ ਲੱਗਦਾ ਨਹੀਂ ਸੀ ਵੀ ਜਿਵੇਂ ਮੈਂ ਆਇਆ ਵੀ ਉਹਨੂੰ ਮਾਣ ਜਿਹਾ ਹੀ ਨਹੀਂ ਸੀ ਵੀ ਮੈਂ Player ਆਂ ਐਡਾ ਤਕੜਾ।
ਹੂੰ।
Player ਬਹੁਤ ਤਕੜਾ ਸੀ ਉਹ, ਉਹ ਗੱਲਾਂ ਦਾ ਉਹਨੂੰ ਮਾਣ ਨਹੀਂ ਕਰਦਾ ਸੀ ਜਮਾਂ ਵੀ ਗੱਲ ਵੀ। ਹਰ ਇੱਕ ਨਾਲ ਹੱਸ ਕੇ ਗੱਲ ਕਰਨੀ, ਹਰ ਇੱਕ ਨਾਲ ਮਜ਼ਾਕ ਕਰਨਾ, ਹਨਾ ਵੀ ਯਾਨੀ ਕਿ ਕੁਦਰਤ ਵੱਲੋਂ ਮਹਾਰਾਜ ਵੱਲੋਂ ਹੀ ਉਹਨੂੰ ਵਾਰੀ ਸੀਗਾ ਸਮਝ ਲੈ Kabaddi ਦਾ ਤਾਂ। ਹਾਂ, ਬਾਕੀ ਹੀਰਾ ਬੰਦਾ ਸੀ ਮੈਂ ਕਹਿ ਦਈਏ। ਹੁਣ ਇਹ ਬੰਦੇ ਨੂੰ ਮੈਂ ਅੰਦਰੋਂ ਮਹਿਸੂਸ ਕਰਦਾ ਇਹਨੂੰ ਵੀ ਕਿਵੇਂ ਕਿਵੇਂ ਇਹਦੀ ਘਾਟ ਮਹਿਸੂਸ ਅੰਦਰੋਂ ਕਰਦਾ ਮੈਂ, ਵੀ ਇਹ ਨਹੀਂ ਗੱਲ ਬਾਹਰੋਂ ਵਿਖਾਵਾ ਵੀ ਅੱਜ ਵੀ ਠੀਕ ਆਏ ਆ, ਕੱਲ੍ਹ ਨੂੰ ਐ ਸਮਾਧ ਤੇ ਅੱਜ ਗਏ ਸੀ ਹਨਾ, ਐਂ ਕਰ ਲਗੇ ਹਨਾ, ਵੀ ਉਹ ਚੀਜ਼ਾਂ ਐਵੇਂ ਕਹਿ ਦਈਏ ਉਹ ਵਾਹ ਵਿਖਾਵੇ ਦੀਆਂ।
ਹੂੰ ਹੂੰ ਹੂੰ
ਬਾਕੀ ਹਰਜੀਤ ਨਾਲ ਬਹੁਤ ਪ੍ਰੇਮ ਸੀਗਾ ਐਵੇਂ ਕਹਿ ਦਈਏ ਦਿਲੋਂ ਹੀ।
ਹੂੰ
ਬਾਕੀ ਇਹਦੇ ਜਾਣ ਨਾਲ ਸਾਨੂੰ ਬਹੁਤ ਵੱਡਾ ਘਾਟਾ ਪਿਆ ਇਹ ਗੱਲ ਦਾ। ਇਹ ਸਾਰਾ ਹੀ ਰੜਕਦੀ ਰਹੂਗੀ ਆ, ਮੇਰੇ ਤਾਂ ਜਮੀ ਰੜਕਦੀ ਰਹੂਗੀ ਐਵੇਂ ਵੀ ਪਰਿਵਾਰ ਦੇ ਰੜਕਦੀ ਰਹਿਣੀ ਹਨਾ।
ਹੂੰ।
ਬਾਕੀ ਇਹਨਾਂ ਅਗਲਾ ਕਹਿੰਦਾ ਪਰਿਵਾਰ ਦੇ ਇਕੱਲੇ ਤੇ ਫਿਕਰ ਹੁੰਦਾ, ਪਰਿਵਾਰ ਨੂੰ ਰੜਕਣੀ ਇਹ ਗੱਲ ਤਾਂ ਵੀ ਹੋਰ ਕਿਸੇ ਨੂੰ ਨਹੀਂ।
ਬਿਲਕੁਲ। ਹੂੰ।
ਇਹ ਨਹੀਂ ਪਤਾ ਮੈਨੂੰ ਸਭ ਮੈਂ ਮਰਨ ਤੱਕ ਹੀ ਰੜਕਦੀ ਰਹਿਣੀ ਇਹ ਗੱਲ ਹਰਜੀਤ ਦੀ ਕਮੀ।
ਸਹੀ ਗੱਲ ਆ।
ਹਾਂ।
ਜੇ ਇਸ ਦਿਨ ਹਰਜੀਤ ਭਾਈ ਦਾ ਐਕਸੀਡੈਂਟ ਹੁੰਦਾ ਵਾ ਤੇ ਉਸ ਦਿਨ ਤੁਹਾਨੂੰ ਆਪਣੇ ਕਿੱਦਾਂ ਪਤਾ ਲੱਗਾ ਵੀ ਭਾਈ?
ਹੂੰ ਸਾਨੂੰ ਤਾਂ ਐਂ ਲੱਗਦਾ ਵੀ ਇਹ ਬੇਹੋਸ਼ ਹੋ ਗਏ ਹੁੰਦੇ ਆ, ਵੀ ਸਾਨੂੰ ਆਹ ਗਿਆ ਕਹਾਣੀ ਕੀ ਵਾਪਰ ਗਈ, ਵੀ ਸੁੰਨ ਹੋ ਗਈ ਸੀ ਯਾਰ ਜਦੋਂ ਸਾਨੂੰ ਗੱਲ ਸੁਣੀ ਪਤਾ ਲੱਗਿਆ ਇਹ
ਹੂੰ ਹੂੰ
ਵੀ ਉਹਦੇ ਸੋਲਾਂ ਅਪ੍ਰੈਲ ਸੀ
ਨਿਕਲ ਜਾਂਦੇ
ਅੱਛਾ ਜੀ।
ਉੱਨੀ ਸੌ ਅਠਾਨਵੇਂ।
ਹੂੰ ਹੂੰ
ਹਾਂ,
ਉਹ ਕਾਲੀ ਰਾਤ ਉੱਦੇ ਇਹੋ ਜਿਹੀ ਆਈ ਜਿਹੜੀ ਹਰਜੀਤ ਸਾਡੇ ਪਿੰਡ ਸਾਰਾ ਹੀ ਉੱਦੇ ਵੀ ਚੁੱਲ੍ਹੇ ਨਹੀਂ ਬਲੇ ਉਸ ਪਿੰਡ,
ਹੂੰ।
ਕੋਈ ਨੀ,
ਕਈ ਦਿਨ ਵੀ ਕਈ ਦਿਨ ਚੁੱਲ੍ਹੇ ਨਹੀਂ ਬਲੇ ਵੀ ਇੰਨਾ ਅਫਸੋਸ ਹੋਇਆ
ਚੰਗਾ ਚੰਗਾ, ਕੋਈ ਨੀ,
ਵੀ ਉਹ ਆਪਾਂ ਭੁੱਲ ਨਹੀਂ ਸਕਦੇ ਵੀ ਕਦੇ ਉਹ ਗੱਲਾਂ ਯਾਦ।
ਲਾਸਟ ਟਾਈਮ ਜਦੋਂ ਆਪਣੇ ਗਏ ਆ, ਪਿੰਡੋਂ ਹੀ ਆਪਣੇ ਗਏ ਸੀਗੇ ਕਿਤੇ ਕਿ ਹੋਰ ਕਿਤੇ ਕੀਤੀ ਸੀ ਸਟੇ
ਕੋਈ ਨੀ।
ਉਹ ਤਾਂ ਹੋਰ ਖੇਡਣ ਜਾਂਦੇ ਸੀ ਉੱਥੇ, ਉੱਥੇ ਚੰਡੀਗੜ੍ਹ ਜਾਣਾ ਸੀ ਉਹਨਾਂ ਨੇ ਇੱਥੇ।
ਉਹਨਾਂ ਨੇ? ਅੱਛਾ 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 ਅੱਛਾ।
ਹਾਂ, ਫੁੱਲਾਂ ਵਾਲੀ ਵਾਲਾ ਕੀ ਆ ਉਹਦਾ ਨਾਮ ਭੁੱਲ ਗਿਆ ਮੈਂ, ਫੁੱਲਾਂ ਵਾਲੇ ਪਿੰਡ ਵਾਲਾ Player ਸੀਗਾ ਉਹ, ਤੇ ਉਹਦੇ
ਹੂੰ ਹੂੰ ਹੂੰ।
ਇਹ ਰੋਮੀ ਕੋਲ ਸੀਗੇ,
ਕੋਲ ਰਹੇ ਸੀ।
ਅੱਛਾ ਜੀ।
ਇਹ ਸੀਗੇ ਨਾ ਰੋਮੀ ਆ ਜੀ ਆਪਣਾ ਇੱਥੋਂ ਦਾ ਨਿਹਾਲ ਸਿੰਘ ਵਾਲੇ ਦਾ, ਤੇ ਰੋਮੀ ਧਾਲੀਵਾਲ ਵੱਜਦਾ Kabaddi ਖੇਡਦਾ Player ਬਹੁਤ ਸੀ।
ਅੱਛਾ ਜੀ। ਹੂੰ ਹੂੰ।
ਉਹਦੇ ਕੋਲ ਰਹੇ ਰਾਤ ਨੂੰ ਜੀ ਉਹਦੇ।
ਅੱਛਾ ਜੀ।
ਇੱਕ ਇਹਦਾ ਦੋਸਤ ਨਾ ਨਵੀਂ ਜਰਸੀ ਲੈ ਕੇ ਆਇਆ ਸੀਗਾ,
ਇੰਦਰਾ
ਹੂੰ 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 ਹੂੰ
ਨਵੀਂ ਜਰਸੀ ਲੈ ਕੇ ਆਇਆ ਸੀਗਾ।
ਹੂੰ।
ਉਹ ਕਿਤੇ ਉਹ ਕੋਈ ਮੰਗ ਕੇ ਲੈ ਗਿਆ ਜਰਸੀ,
ਸ਼ਿੰਦਰ ਫੁੱਲਾਂ ਵਾਲੀ, ਸ਼ਿੰਦਰ ਫੁੱਲਾਂ ਵਾਲੀ,
ਅੱਛਾ ਜੀ।
ਤੇ ਉਹ ਕਹਿੰਦੇ ਚੱਲ ਪੈ ਜਾਓ ਸੌਂ ਜਾਓ ਤੇ ਤੜਕੇ ਚੱਲਾਂਗੇ ਵੀ ਆਪਾਂ ਹੁਣ ਇਸ ਵੇਲੇ ਤੜਕੇ ਨੂੰ ਜਰਸੀ ਆ ਜਾਊਗੀ।
ਹੂੰ
ਤੇ ਉਹ ਕਿਤੇ ਕੁਦਰਤ ਮਹਾਰਾਜ ਦੀ ਤੇ ਜਰਸੀ ਲੈ ਕੇ ਆ ਗਿਆ ਸੱਤ ਕੁ ਵਜੇ।
ਹੂੰ। ਅੱਛਾ।
ਉਹ ਕਹਿੰਦੇ ਚਲੋ ਅਸੀਂ ਜਰਸੀ ਆ ਗਈ ਹੁਣੇ ਚੱਲਦੇ ਆ।
ਹੂੰ
ਤੇ ਇਹ ਉੱਥੇ ਤੁਹਾਡਾ ਇੱਕ ਰਾਹ 'ਚ ਵੀ ਖੜ੍ਹੇ ਖੁੜੇ ਕਈ ਬੰਦਿਆਂ ਕੋਲ ਇਹ ਉੱਥੋਂ ਆਦਾ ਚੱਲਦੇ ਇਹ ਤੁਰ ਗਏ ਚੰਡੀਗੜ੍ਹ ਨੂੰ।
ਹੂੰ।
ਚੰਡੀਗੜ੍ਹ ਨੂੰ ਇਹ ਕੇਵਲ ਜਿਹੜਾ ਸਿੱਖ ਵਾਲਾ ਇਹਦਾ ਵੀਜ਼ਾ ਲਵਾਉਣਾ ਸੀ Kabaddi ਤੇ ਬਾਹਰ ਲੈ ਜਾਣਾ ਸੀ।
ਅੱਛਾ।
ਹਾਂਜੀ, ਇਹ ਵੀ ਨਾਲ ਸੀਗਾ।
ਠੀਕ ਹੈ ਜੀ।
ਤੇ ਇਹ ਉੱਥੇ ਗਏ ਨਾ ਆਪਣੇ ਜਿੱਥੇ ਐਕਸੀਡੈਂਟ ਹੋਇਆ ਖਰੜ ਕੋਲੇ, ਉੱਥੇ ਜਾ ਕੇ ਉਹ ਕ੍ਰਾਸ ਕਰਨ ਲੱਗੇ ਟਰੱਕ ਨੂੰ ਜੀ, ਤੇ ਮੂਹਰੇ ਟਰੱਕ ਤੂੜੇ ਦੀ ਟਰਾਲੀ ਨੂੰ ਕ੍ਰਾਸ ਕਰਦੇ ਮੂਹਰੇ ਟਰੱਕ ਆ ਗਿਆ, ਸਿੱਧੀ ਵੱਜੀ ਗੱਡੀ, ਐ ਮੌਤ ਹੋਈ।
ਹੂੰ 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 ਹੂੰ। ਅੰਕਲ ਜੀ, ਇੱਥੋਂ ਹਿਸਾਬ ਲਾਓ ਵੀ ਅਸੀਂ ਤਾਂ ਚਲੋ ਨਾਮ ਉਹਨਾਂ ਦਾ ਸੁਣਿਆ, ਸਾਡੇ 'ਚ ਇੰਨਾ ਕਰੇਜ਼ ਆ ਤੇ ਜਦੋਂ ਉਹ ਖੇਡਦੇ ਹੋਊਗੇ ਤੇ ਉਦੋਂ ਲੋਕਾਂ ਦੇ ਵਿੱਚ ਕਿੰਨਾ ਕਰੇਜ਼ ਹੋਊਗਾ।
ਹਾਂਜੀ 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 ਬਾਈ ਜੀ ਟਰਾਲੀਆਂ ਭਰ ਕੇ ਜਦੋਂ ਪਤਾ ਲੱਗਦਾ ਬਾਜੇਖਾਨੇ ਵਾਲੇ ਹਰਜੀਤ ਨੇ ਖੇਡਣਾ ਉੱਥੇ, ਤੇ ਪਾਸੇ ਪਿੰਡਾਂ ਦੀਆਂ ਟਰਾਲੀਆਂ ਭਰ ਭਰ ਕੇ ਟੂਰਨਾਮੈਂਟ ਵੇਖਣ ਆਉਂਦੇ ਸੀ ਲੋਕ ਵੀ, ਵੈਸੇ ਹਰਜੀਤ ਨੇ ਖੇਡਣਾ ਵੀ ਅੱਜ।
ਅੱਛਾ ਜੀ। ਹੂੰ।
ਇੰਨਾ ਜ਼ਿਆਦਾ ਸੀਗਾ ਮਤਲਬ ਕਹਿਣ ਤੋਂ, ਜਿਵੇਂ ਆਪਾਂ ਕਹਿੰਦੇ ਸਿੱਧੂ ਮੂਸੇਵਾਲਾ ਲੱਗਣਾ ਸੀ ਉੱਥੇ, ਐਂ ਐਂ ਕਹਿੰਦੇ ਹਰਜੀਤ ਨੇ ਆਉਣਾ ਬਾਜੇ ਵਾਲੇ ਨੇ ਅੱਜ ਉੱਥੇ, ਅੱਜ ਚੱਲ ਗਏ ਮੈਚ ਵੇਖਣ ਚੱਲ ਗਏ ਜੀ।
ਹਾਂਜੀ ਹਾਂਜੀ।
ਅਤੇ ਬਹੁਤ ਲੋਕ ਮਤਲਬ ਉਹ ਕਰਦੇ ਸੀਗੇ ਜੀ, ਪਿਆਰ ਕਰਦੇ।
ਤੇ ਅੰਕਲ ਆਪਣੇ ਇਸ ਟਾਈਮ ਉਹਨਾਂ ਦੀ ਫੈਮਿਲੀ ਕਿੱਥੇ ਆ ਹਰਜੀਤ ਭਾਈ ਦੀ?
ਉਹਦੀ ਉਹਦੇ ਪਰਿਵਾਰ ਦੇ ਵਿੱਚ ਉਹਦੇ ਇੱਕ ਬੇਟੀ ਹੈ ਜੀ, ਅਤੇ ਉਹਦੀ ਵਾਈਫ ਨੇ ਦੂਸਰੀ ਸ਼ਾਦੀ ਕਰ ਲਈ ਸੀਗੀ, ਅਤੇ ਉਹ ਬੇਟੀ ਉਹਦੀ ਵਾਈਫ ਕੋਲ ਹੀ ਰਹਿੰਦੀ ਉੱਥੇ।
ਪਰਿਵਾਰ ਦੇ ਵਿੱਚ ਕੌਣ ਕੌਣ ਆ ਉਹਨਾਂ ਦੇ? ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਹਾਂਜੀ ਹਾਂ,
ਤੇ ਹੁਣ ਇਸ ਟਾਈਮ ਪਰਿਵਾਰ ਦੇ ਵਿੱਚ ਕੌਣ ਰਹਿੰਦਾ?
ਇੱਥੇ ਤਾਂ ਉਹਦੇ ਭਾਈ ਆ ਜੀ।
ਅੱਛਾ ਜੀ।
ਹਾਂਜੀ, ਭਤੀਜੇ ਉਹਦੇ ਬਾਹਰ ਆ ਕੈਨੇਡਾ 'ਚ, ਇੱਕ ਭਰਾ ਉਹਦਾ ਇੱਥੇ ਰਹਿੰਦਾ, ਦੋਨੇ ਪਤੀ ਪਤਨੀ ਇੱਥੇ ਰਹਿੰਦੇ ਦੋਨੇ।
ਠੀਕ ਹੈ, ਠੀਕ ਹੈ।
ਅਤੇ ਜਿਹੜੇ ਉਹਦੇ ਉਹਨਾਂ ਦੇ ਬੱਚੇ ਆ, ਇੱਕ ਗੁੱਡੀ ਆ, ਦੋ ਲੜਕੇ ਆ, ਉਹ ਕੈਨੇਡਾ ਸੈਟਲ ਆ ਜੀ।
ਹੂੰ ਹੂੰ ਹੂੰ।
ਹਰਜੀਤ ਦੀ ਗੁੜੀਆ ਵੀ ਉੱਥੇ ਪ- ਪ- ਲੱਗੇ ਪੁਲਿਸ 'ਚ, ਕੈਨੇਡਾ ਪੁਲਿਸ 'ਚ ਲੱਗ ਗਈ ਜੀ।
ਅੱਛਾ ਜੀ।
ਹਾਂਜੀ, ਉਸ ਨੌਕਰੀ ਮਿਲ ਗਈ ਉਹਨੂੰ।
ਠੀਕ ਹੈ, ਠੀਕ ਹੈ। ਤੇ ਵੈਸੇ ਪਿੰਡ ਦੇ ਨਾਲ ਅਟੈਚ ਹੈਗੇ ਆ?
ਹਾਂਜੀ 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 ਉਹਨਾਂ ਦਾ ਘਰ ਹੈਗਾ ਇੱਥੇ, ਸਾਰਾ ਕੁਛ ਹੈਗਾ ਜੀ, ਪੈਲੀ ਦੇ ਉਹਦੇ ਹਿੱਸੇ ਦੀ ਪੈਲੀ ਦਿੱਤੀ ਵੀ ਆ ਕੁੜੀ ਨੂੰ ਵੰਡ ਕੇ।
ਅੱਛਾ ਅੱਛਾ ਅੱਛਾ।
ਹਾਂਜੀ, ਸਾਰਾ ਕੁਛ ਉਹਦੇ ਭਰਾ ਨੇ ਦਿੱਤਾ, ਉਹ ਕਹਿੰਦਾ ਵੀ ਲੈ ਲਾ ਆਪਦਾ, ਵੀ ਮੈਂ ਮਤਲਬ ਵੀ ਮੇਰੀ ਭਤੀਜੀ ਆ, ਮੇਰਾ ਭਰਾ ਦਾ ਹੈਗੀ ਆ ਅੰਸ਼ ਆ, ਵੀ ਤੂੰ ਜਿਹੜਾ ਤੇਰਾ ਹਿੱਸਾ ਬਣਦਾ ਉਹ ਲੈ ਲਾ, ਉਹ ਦੇ ਦਾ ਸੀ।
ਤੇ ਬਾਕੀ ਆਪਾਂ ਅੰਕਲ ਜਦੋਂ ਆਪਾਂ ਪਿੰਡ ਦੇ ਵਿੱਚ ਐਂਟਰੀ ਕਰਦੇ ਆ, ਸੱਜੇ ਹੱਥ ਹਰਜੀਤ ਭਾਈ ਦੀ ਯਾਦਗਾਰ ਬਣੀ ਆ, ਤੇ ਯਾਦਗਾਰ ਬਣਾਉਣ ਦਾ ਆਪਣੇ ਕਿੱਦਾਂ ਸੋਚਿਆ ਤੁਸੀਂ?
ਹਾਂਜੀ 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 ਇਹ ਇੱਥੇ ਇੱਥੇ ਸੰਸਕਾਰ ਕਰਿਆ ਸੀਗਾ ਜੀ ਉਹਨਾਂ ਦਾ।
ਅੱਛਾ, ਹਰਜੀਤ ਭਾਈ ਦਾ ਸੰਸਕਾਰ ਇੱਥੇ ਹੋਇਆ ਸੀ?
ਇੱਥੇ ਕਰਿਆ ਸੀ ਇਸ ਜਗ੍ਹਾ ਤੇ ਜੀ, ਇੱਥੇ ਸੰਸਕਾਰ ਕਰਿਆ ਸੀਗਾ।
ਠੀਕ ਹੈ, ਠੀਕ ਹੈ।
ਫਿਰ ਇੱਥੇ ਤਾਂ ਬੁੱਤ ਫਿਰ ਇੱਥੇ ਲਾਇਆ ਸੀਗਾ ਜੀ, ਵੀ ਲੋਕ ਹੁਣ ਪੀੜ੍ਹੀਆਂ ਤੱਕ ਆਉਂਦੀਆਂ ਪੀੜ੍ਹੀਆਂ ਵੀ ਵੇਖਣ ਵੀ ਸਾਡੇ Player ਇੱਕ ਬਹੁਤ ਤਕੜਾ Player ਪੈਦਾ ਹੋਇਆ ਸੀ ਬਾਜੇਖਾਨੇ ਦੇ ਵਿੱਚ।
ਉਹ ਮੈਂ ਕਹਿੰਦਾ ਕਹਿੰਦਾ ਕਈ ਵਾਰ ਉਹ ਉਹ ਜੈਤੋ ਥੱਲੇ ਨਹੀਂ ਲਾਉਣੀ, ਜੈਤੋ ਥੱਲੇ ਨਹੀਂ ਲਾਉਣੀ ਕਰਿਆ ਕਰੇ ਇੱਥੇ, ਜੇ ਡੰਡਾ ਮਾਰਦਾ ਹੁੰਦਾ ਸੀ ਉੱਥੇ।
ਹਾਂਜੀ। ਅੱਛਾ। ਅੱਛਾ।
ਹੈਂ ਉਹਨੂੰ ਕਹਿੰਦੇ ਚਲੋ ਖੜੋ। ਇਹ ਗੱਲ ਮੇਰੇ ਇੱਕ ਯਾਰ ਨਾ ਰਿਸ਼ਤੇਦਾਰ ਆਇਆ ਸੀ ਇਹਨਾਂ ਦਾ, ਤੇ ਰਿਸ਼ਤੇਦਾਰ ਸੀ, ਉਹਦਾ ਕੱਦ ਲੰਮਾ ਸੀ, ਹੈਂ, ਤੇ ਉਹ ਸਾਨੂੰ ਕਿਤੇ ਨਾ ਐ ਕੋਡੇ ਕੋਲ ਨਾ ਟੱਪਦੇ ਹੋਏ ਇੱਕ ਦੂਜੇ ਨੂੰ, ਤੇ ਉਹ ਵੀ ਖੜਾ ਸੀ ਤੇ ਮੈਂ ਮੈਨੂੰ ਕਿਹਾ ਟੱਪ ਤੁਸੀਂ ਟੱਪ, ਮੈਂ ਟੱਪਾਂ ਹਰੀ ਨੂੰ ਟੱਪ ਗਿਆ ਐਂ ਕਰਕੇ, ਚੌੜਾ ਬੜਾ ਸੀ, ਲੱਤਾਂ ਐਂ ਕਰਕੇ ਟੱਪ ਗਏ।
ਹੂੰ ਹੂੰ। ਹੂੰ ਹੂੰ। ਹੂੰ ਹੂੰ। ਅੱਛਾ ਜੀ। ਹਾਂ।
ਕਿਉਂ ਟੱਪਣ ਲੱਗਾ ਨਾ ਤੇ ਉਹ ਕਦੇ ਮਾਂ ਲਾ ਖੜਾ ਹੋ ਗਿਆ, ਉਹ ਖੜਾ ਹੋ ਗਿਆ, ਉਹਦਾ ਕੱਦ ਹਰੀਤ ਥੋੜਾ ਵੱਡਾ ਸੀ, ਤੇ ਮੈਂ ਭਾਈ ਤਾਂ ਉਹਦੀ ਗੋਦੀ ਤਾਂ ਪਿੱਛੇ ਗਧੇੜਿਆਂ ਦੇ ਤੇ ਹੱਥ ਮੇਰਾ ਗਲ ਫੜਿਆ ਵਾ ਉਹਦਾ।
ਹੂੰ ਹੂੰ। ਹੂੰ ਹੂੰ। ਅੱਛਾ ਜੀ। ਹੂੰ
ਤੇ ਹਰਜੀਤ ਦਾ ਤੈਨੂੰ ਪਤਾ ਨਹੀਂ ਲੱਗਦਾ ਤੈਨੂੰ ਇਹ ਕਿ ਤੂੰ ਖੜਾ ਹੋਈ ਨਾ, ਵੀ ਤੈਨੂੰ ਪਤਾ ਨਹੀਂ ਲੱਗਦਾ ਕਿਵੇਂ ਉਹ ਕਰਨਾ।
ਹੂੰ ਹੂੰ। ਅੱਛਾ।
ਉਹਦੇ ਭਾਈ ਬਰਸ਼ੌਂਕ ਮੇਰੇ ਸਾਹਮਣੇ ਮਾਰੀ ਉਹਦੇ, ਉਹਨਾਂ ਰਿਸ਼ਤੇਦਾਰ ਸੀ, ਜੂੜੇ ਵਾਲਾ ਸੀ ਉਹ, ਤੇ ਉਹਦੇ ਇੱਥੇ ਫਿਰ ਉਹਦੇ ਉਹਨੂੰ ਵਾਹਵਾ ਝਟਕਾਂ ਪਈਆਂ ਨਾਲੇ ਮੈਂ ਤੈਨੂੰ ਪਤਾ ਨਹੀਂ ਕਿਵੇਂ ਕਿਵੇਂ ਪ੍ਰੈਕਟਿਸ ਕਰਨੀ ਹੈ।
ਹੂੰ ਹੂੰ ਹੂੰ।
ਉਹ ਖੜਾ ਹੋ ਗਿਆ ਸੀ। ਕਈ ਵਾਰੀ ਕਹਿੰਦਾ ਸੀ ਬਾਈ ਸਕੂਲ ਜਾਣਾ ਤੇ ਅਸੀਂ ਥੱਲੇ ਹੱਥ ਮਾਰੀ ਜਾਂਦੇ ਆ ਵੀ ਬਜਾ ਹੱਥ ਪਕਾਉਣੇ ਆ, ਗੱਲਾਂ ਮਾਰੀ ਕਹਿੰਦਾ ਗੱਲਾਂ ਮਾਰ, ਕੋਈ ਨਹੀਂ ਜਾ ਵੜੇ ਸਕੂਲ, ਕੋਈ ਨਹੀਂ ਜਾ ਵੜੇ, ਅਸੀਂ ਬਾਈ ਲੇਟ ਹੋ ਜਾਂਗੇ।
ਹੂੰ ਹੂੰ। ਹੂੰ ਹੂੰ। ਹੂੰ।
ਮੈਂ ਫਿਰ ਮਿੰਨਤਾਂ ਕਰਨਾ ਫੇਰ ਭੇਜਦਾ ਸੀ ਕਿਤੇ ਵੀ ਸਾਨੂੰ ਸਕੂਲ ਜਾਣਾ ਬਾਈ, ਸਾਨੂੰ ਜਾ ਵੜਨ ਦਿਓ।
ਹਾਂ।
ਇੱਥੇ ਗੱਲਾਂ ਗੁੱਲਾਂ ਮਾਰੀ ਦੇ ਫੇਰ ਮੁੜ ਕੇ ਫੇਰ ਜਾਂਦਾ ਸੀ, ਉਤੋਂ ਨਹੀਂ ਜਾਂਦਾ ਹੁੰਦਾ ਸੀ ਬੜਾ।
ਹੂੰ ਹੂੰ।
ਹੂੰ। ਉਹ ਬਿਜਲੀ ਘਰ ਆ ਉੱਥੇ, ਉਹ ਚੌਂਕ ਆ ਉੱਥੇ, ਮੈਂ ਚੌਂਕ ਸਾਰਿਆਂ ਨੂੰ ਦੱਸ ਦੇਣਾ ਵੀ ਇੱਥੇ ਚੌਂਕ ਇੱਧਰ ਆਉਂਦਾ ਸੀ, ਸਾਨੂੰ ਉੱਥੋਂ ਪਤਾ ਲੱਗ ਜਾਂਦਾ ਬੱਸ ਤੋਂ, ਲਾਈਟ ਤੋਂ, ਊਂ ਨਹੀਂ ਪਤਾ ਲੱਗਦਾ ਸੀ ਕੋਈ ਲਾਈਟ ਪੈਣੀ ਉਹ ਉੱਤੇ ਤੇ ਚਾਨਣਾ ਪਾਣਾ ਤੇ ਲੱਗਦਾ ਵੀ ਉਹ ਆ ਗਿਆ।
ਅੱਛਾ। ਹੂੰ
ਬੰਦਾ ਵੀ ਚੌੜਾ ਬਾਹਲਾ ਸੀ ਉਹ, ਦੂਰੋਂ ਹੀ ਦਿਖ ਜਾਂਦਾ ਵੀ ਉਹ ਹੁੰਦਾ ਇੰਨਾ ਚੌੜਾ ਸੀ।
ਹੂੰ।
ਜਦੋਂ ਟੋਪਾ ਜਿਹਾ ਲੈਂਦਾ ਮੈਂ ਕਿਹਾ ਵੀ ਉਹ ਆ ਗਿਆ। ਅਸੀਂ ਉਹ ਟਾਹਲੀ ਵੀ ਖੜੀ ਜਦੋਂ ਮੈਂ ਉਹਲੇ ਲੁਕੇ ਸੀ ਉਰਲੇ ਪਾਸੇ।
ਅੱਛਾ।
ਹਾਂ, ਕਦੇ ਕਦੇ ਯਾਦ ਆਏ ਉੱਥੇ ਅਸੀਂ ਉਹ ਲੁਕੇ, ਮੈਂ ਤੇ ਇੱਕ ਮੁੰਡਾ ਮੇਰੇ ਨਾਲ ਪੜ੍ਹਦਾ ਹੁੰਦਾ ਸੀ, ਤੁਸੀਂ ਲੁਕੇ ਸੀਗਾ, ਉਹ ਆ ਗਿਆ।
ਠੀਕ ਆ। ਹੂੰ
ਉਹਨੇ ਵੇਖਿਆ ਨਾ, ਉਹਨੂੰ ਪਤਾ ਲੱਗ ਗਿਆ ਪਹਿਲਾਂ ਹੀ। ਉਹਨੇ ਦੌਕਾ ਮਾਰਿਆ ਤੇ ਇੱਧਰ ਪਹਿਲਾਂ ਤਾਂ ਪਹਿਲਾਂ ਚੁੱਪ ਕੇ ਬੈਠ ਰਹੇ ਵੀ ਪਹਿਲਾਂ ਦੌਕਾ ਮਾਰਿਆ, ਦੂਜਾ ਦੌਕਾ ਮਾਰਨਾ, ਮੈਂ ਕਿਹਾ ਵੀ ਕੁੱਟ ਪੈਣੀ ਆ ਆਪਣੇ ਤੇ, ਚੱਲ ਵੜ ਗਏ।
ਹੂੰ ਹੂੰ।
ਫਿਰ ਅਸੀਂ ਜਾ ਵੜੇ ਉੱਥੇ, ਫਿਰ ਪ੍ਰੈਕਟਿਸ ਦੁਬਾਰੇ ਫਿਰ ਕਰਾਈ ਉੱਥੇ, ਐਂ ਕਰਦਾ ਸੀ।
ਯਾਦਾਂ ਰਹਿ ਗਈਆਂ ਭਾਜੀ, ਹਨਾ।
ਹਾਂ, ਉਹ ਬੰਦਾ ਹੀਰਾ ਸੀ, ਐਵੇਂ ਕਹਿ ਦਈਏ। ਹਾਂ, ਬਹੁਤ ਚੰਗਾ ਬੰਦਾ ਸੀ, ਐਵੇਂ ਕਹਿ ਦਈਏ।
ਹੂੰ
ਪਿੰਡ 'ਚ ਵੀ ਬਹੁਤ ਸਾਰਿਆਂ ਨਾਲ ਹੀ ਪ੍ਰੇਮ ਕਰਦਾ ਸੀ, ਐਂ ਨਹੀਂ ਗੱਲ ਬਸ ਜੀ।
ਹੂੰ। ਤੇ ਇੱਕ ਆਪਣੇ ਭਾਈ ਲਾਸਟ ਦੇ ਵਿੱਚ ਹੁਣ ਆਪਣੇ ਬਾਜੇਖਾਨੇ ਦੇ ਵਿੱਚੋਂ ਕੋਈ ਆਪਣੇ Player ਉੱਠ ਰਿਹਾ ਵਾ?
Player ਵਧੀਆ ਖੇਡਦੇ ਆ, ਮੁੰਡਾ ਸੰਦੀਪ ਵਧੀਆ ਖੇਡਦਾ ਇੱਕ, ਜਾਫੀ ਆ ਉਹ, ਤੇ ਲੱਖਾ ਮੁੰਡਾ ਹੈਗਾ ਰੇਡਰ ਵਧੀਆ ਖੇਡਦਾ।
ਅੱਛਾ ਜੀ। ਅੱਛਾ ਜੀ। ਅੱਛਾ। ਹੂੰ ਹੂੰ। ਹੂੰ।
ਬਾਕੀ ਤਕਰੀਬਨ ਹੋਰ ਮੁੰਡੇ ਵਧੀਆ ਖੇਡਣ ਲੱਗ ਗਏ ਹੁਣ, ਜਦੋਂ ਕੈਂਪ ਲਾਏ ਕਰਾਉਂਦੇ ਨਾ ਮਿਹਨਤ, ਤਿੰਨ ਕੁ ਸਾਲ ਹੋ ਗਏ ਤੇ ਐਤਕੀ ਸਾਲ ਜ਼ਿਆਦਾ ਉਹ ਹੋ ਗਿਆ ਹੁਣ।
ਅੱਛਾ। ਹੂੰ ਹੂੰ। ਅੱਛਾ। ਠੀਕ ਆ।
ਸਹਿਯੋਗ ਕਰਦੇ ਆ ਪਿੰਡ ਦੇ ਬੰਦੇ, ਬਹੁਤ ਸਹਿਯੋਗ ਕਰਦੇ ਆ ਬੰਦੇ, ਹੈ ਨਾ, ਪੰਚਾਇਤਾਂ ਸਹਿਯੋਗ ਕਰਦੀਆਂ, ਸਰਪੰਚ ਸਹਿਯੋਗ ਕਰਦੇ ਸਾਡਾ।
ਹੂੰ ਹੂੰ। ਹਾਂਜੀ।
ਅਤੇ ਉਹ ਵਿਚਾਰੇ ਐਵੇਂ ਕਹਿੰਦੇ ਕਿ ਹੁਣ ਉਹਨਾਂ ਹੁਣ ਨਾ ਖਿਡਾਰੀ ਉਹ ਵਧੀਆ ਬਣਨ ਲੱਗ ਗਏ।
ਅੱਛਾ।
ਹੋਰ ਖਿਡਾਰੀ ਤਾਂ ਨਿੱਕੀਆਂ ਟੀਮਾਂ ਤਿਆਰ ਕੀਤੀਆਂ, ਪੱਚੀ ਕਿਲੋ ਟੀਮ ਤਿਆਰ ਕੀਤੀ ਅਤੇ ਟੀਮ ਬਹੁਤ ਸਿਰਾ ਉਹ, ਅਤੇ ਨਿੱਕਿਆਂ ਦਾ ਮੈਚ ਵੇਖਣ ਵਾਲੀ ਬੜੀ ਵਧੀਆ।
ਹੂੰ।
ਹਾਂ, ਨਿੱਕੇ ਜਿਹੜੇ ਖੇਡਦੇ ਆਏ, ਜੇ ਤੁਸੀਂ ਸ਼ਾਮ ਜੀ ਨੂੰ ਉਹਦੇ ਨਾਲ ਤੁਹਾਨੂੰ ਵਿਖਾਉਂਦਾ, ਪਲੇਅਰਾਂ ਮਿਲਾਉਂਦਾ ਵੀ ਸ਼ਾਮ ਨੂੰ ਵੀ ਆਏਂ।
ਹੂੰ
ਹੂੰ ਸ਼ਾਮ ਨੂੰ ਬਾਕੀ ਨੂੰ ਖੁਰਾਕ ਪਾਣੀ ਦੇਈਦਾ, ਕਿਸੇ ਭਰਾ ਮਿੱਤਰ ਨੂੰ ਕਹਿ ਦਈਦਾ ਵੀ ਅੱਜ ਤਾਂ ਤੁਸੀਂ ਐਂ ਕਰ ਦਿਓ, ਚੱਲ ਤੁਸੀਂ ਐਂ ਕਰ ਦਿਓ ਹਨਾ।
ਹੂੰ
ਤੇ ਬਾਕੀ ਐਵੇਂ ਕਹਿ ਦਈਏ ਗੁਰੂ ਸਾਹਿਬ ਦੀ ਕਿਰਪਾ ਨਾਲ ਸਭ ਦਾ ਸਤਿਕਾਰ ਕਰਦੇ ਹਾਂ ਅਸੀਂ ਹਨਾ, ਤੇ ਵਿਚਾਰੇ ਸਾਰੇ ਹੀ ਕਰਦੇ ਹੈਲਪ ਸਾਡੀ ਐਵੇਂ ਕਹਿ ਦਈਏ ਉੱਥੇ।
ਹੂੰ। ਤੇ ਬਾਕੀ ਆਪਣੇ ਵੀਰ ਜੀ ਸਰਕਾਰਾਂ ਨੇ ਵੀ ਕੋਈ ਸਪੋਰਟ ਕੀਤੀ ਆ ਜਿੱਦਾਂ ਆਪਣੇ ਪਿੰਡ ਨੂੰ, ਕਿਉਂਕਿ ਹਰਜੀਤ ਬਾਜਾਖਾਨਾ ਵੀ ਬਹੁਤ ਤਗੜੇ Player ਸੀਗੇ।
ਉਸ ਟਾਈਮ ਤੇ ਕੀਤੀ, ਇਹ ਤੋਂ ਬਾਅਦ ਨਹੀਂ ਕੀਤੀ ਕਿਸੇ ਨੇ।
ਅੱਛਾ, ਉਹ ਤੋਂ ਬਾਅਦ ਨਹੀਂ ਕੀਤੀ।
ਹੁਣ ਤਾਂ ਸਾਡਾ ਸਟੇਜ ਦਾ ਉੱਥੇ ਬੁਰਾ ਹਾਲ ਹੋਇਆ ਪਿਆ ਸਟੇਡੀਅਮ ਦਾ, ਐਵੇਂ ਕਹਿ ਦਈਏ।
ਹੂੰ।
ਉਹਦੀ ਸਟੇਜ ਦਾ ਲੈਟਰ ਪੈਣ ਵਾਲਾ, ਉਹਦੇ ਇੱਕ ਚਾਦਰ ਹੀ ਪਈ ਆ ਵਿਚਾਰੀ, ਉਹ ਵੀ ਕੋਈ ਨਸ਼ੇ ਪੱਤੇ ਨੇ ਲਾਹ ਕੇ ਲੈ ਜਾਣੀ ਮੈਨੂੰ ਪਤਾ, ਅੱਗੇ ਵੀ ਲਾਹ ਕੇ ਲੈ ਗਈ ਚਾਦਰਾਂ ਉੱਥੇ।
ਅੱਛਾ ਜੀ। ਹੂੰ
ਚਾਦਰ ਇੱਕ ਹੀ ਪਈ ਆ, ਹੋਰ ਉੱਥੇ ਕਈ ਕੰਮ ਕਰਨ ਵਾਲੇ ਆ ਉੱਥੇ, ਵੀ ਉਹ ਕੰਮ ਮੈਂ ਨਾ ਹੋ ਜਾਣਾ ਚੱਲ ਵੀ ਸਾਨੂੰ ਮਾੜਾ ਜਿਹਾ ਵੀ ਐਂ ਹੋਏ ਵੀ ਚੰਗਾ ਪਿੰਡ ਦੇ ਉਹ ਕੰਮ ਹੋਏ ਵੇ ਹਨਾ।
ਹੂੰ ਹੂੰ। ਆਪਣੇ ਪਿੰਡ ਨੂੰ, ਕਿਉਂਕਿ ਹਰਜੀਤ ਬਾਜਾਖਾਨਾ ਵੀ ਬਹੁਤ ਤਗੜੇ Player ਸੀਗੇ।
ਅਸੀਂ ਇੱਥੇ ਕਈਆਂ ਨਾਲ ਗਰਾਊਂਡ ਬਣਾਇਆ, ਉਹ ਉਹ ਮੇਰੇ ਚੰਗੀ ਤਰ੍ਹਾਂ ਯਾਦ ਆ ਇੱਥੇ। ਉਸ ਟਾਈਮ ਤੇ ਕੀਤੀ, ਇੱਥੇ ਭਾਵੇਂ ਕੁੱਤੇ ਫੇਰ ਲੈਟਰਿੰਗ ਕਰ ਜਾ ਕਰਨ, ਤੇ ਸਾਨੂੰ ਮੈਂ ਕਹਿੰਦੇ ਚਲੋ ਛੁਰੋ ਉਧਰੋਂ ਗਰਾਊਂਡ ਤੇ, ਗਰਾਊਂਡ 'ਚ ਬਾਹਲੇ ਜਣੇ ਆ, ਇੱਥੋਂ ਗਰਾਊਂਡ ਫਿਰ ਅਸੀਂ ਉੱਥੇ ਬਣਾਇਆ, ਉਹ ਜਿੱਥੇ ਖੰਭਾ ਲੱਗਾ ਚਾਦਰੀ ਪਈ ਆ ਵਿਚਾਰੀ, ਉੱਥੇ ਖੇਡਦੇ ਰਹੇ ਬਹੁਤ ਚਿਰ ਲੈ ਜਾਣੀ ਮੈਨੂੰ ਪਤਾ, ਅੱਗੇ ਵੀ ਉੱਥੇ ਭਰਤ ਭੁਰਤ ਪਈ, ਉੱਥੇ ਖੇਡਦੇ ਰਹੇ ਬਾਅਦ ਚ।
ਅੱਛਾ, ਉਹ ਤੋਂ ਬਾਅਦ ਨਹੀਂ। ਅੱਛਾ ਜੀ। ਹੂੰ ਹੂੰ। ਅੱਛਾ ਜੀ। ਹੂੰ।
ਚਾਦਰ ਇੱਕ ਹੀ ਬਾਅਦ ਵਿੱਚ ਇੱਥੋਂ ਮੁੜ ਕੇ ਜਾ ਕੇ ਕਈ ਕੰਮ ਕਰਨ ਗਰਾਊਂਡ ਦਾ, ਉਹ ਜਿੱਥੇ ਗੇਟ ਬਣਾਇਆ ਹੋਇਆ ਬਿਜਲੀ ਘਰ ਦਾ, ਉਹਦੇ ਪਹਿਲੇ ਪਾਸੇ ਗੇਟ ਸੀ, ਉਹਦੇ ਪਹਿਲੇ ਪਾਸੇ ਗਰਾਊਂਡ ਬਣਾਇਆ ਹੋਇਆ ਸੀ, ਉਹ ਕੰਮ ਹੋਏ ਵੇ।
ਹਾਂਜੀ। ਹੂੰ।
ਉੱਥੇ ਗਰਾਊਂਡ ਬਣਾਇਆ, ਉੱਥੇ ਹਰਜੀਤ ਆਉਂਦਾ ਰਿਹਾ ਬਹੁਤ, ਉੱਥੇ ਖੇਡਦੇ ਰਹੇ ਆ ਬਹੁਤ। ਤੇ ਉਹਦੇ ਕੋਲ ਸਕੂਟਰ ਤੇ ਹੁੰਦਾ ਸੀ।
ਤੇ ਆਹ ਵਾਲਾ ਜਿਹੜਾ ਬਣਿਆ ਆਪਣੇ ਸਟੇਡੀਅਮ,
ਹਾਂਜੀ,
ਇਹ ਹਰਜੀਤ ਦੀ ਯਾਦ ਚ ਬਣਿਆ, ਇਹ
ਇਹ ਉਹ ਤੋਂ? ਅੱਛਾ, ਇਹ ਉਹਦੀ ਯਾਦ ਚ ਬਣਿਆ।
ਕੋਈ ਇਹ ਯਾਦ ਚ ਬਣੇ।
ਹਰਜੀਤ ਦੀ ਯਾਦ ਚ ਬਣਿਆ।
ਹਾਂਜੀ,
ਇਹ ਹਰਜੀਤ ਜਦੋਂ ਮੈਂ ਉਦੋਂ ਜਿਹੜਾ ਬੁੱਤ ਰੱਖਿਆ ਹੋਇਆ ਮੈਂ ਚੰਗੀ ਤਰ੍ਹਾਂ ਇਹਦਾ, ਗੁਰਿੰਦਰ ਗਰੇਵਾਲ ਡੀਸੀ ਹੁੰਦਾ ਸੀ, ਹੁਣ ਵੀ ਪੜ੍ਹ ਲਓ ਜਾ ਕੇ ਤੁਸੀਂ ਉੱਥੇ ਭਾਵੇਂ, ਗੁਰਿੰਦਰ ਡੇ ਡੀਸੀ ਉਹ ਹੁੰਦਾ ਡਿਪਟੀ ਉਦੋਂ।
ਹੂੰ ਹੂੰ। ਅੱਛਾ ਜੀ। ਓਕੇ।
ਤੇ ਉਹ ਦੋਨੇ ਨੀਂਹ ਪੱਥਰ ਉਦੋਂ ਅਸੀਂ ਮੈਂ ਨਾਲ ਸੀਗਾ, ਇੱਥੋਂ ਦੀ ਗੇਟ ਕੱਢਿਆ, ਉਹ ਗੇਟ ਕੱਢਿਆ ਉਸੇ ਉਹ ਗੇਟ ਵਿੱਚ ਦੀ ਅਸੀਂ ਜਾ ਕੇ ਨੀਂਹ ਪੱਥਰ ਰੱਖੇ ਸੀ ਦੋਨੇ, ਉਹ ਦੋਨੇ ਨੀਂਹ ਪੱਥਰ ਜਿਹੜੇ ਰੱਖੇ ਹੋਏ ਆ।
ਠੀਕ ਹੈ।
ਇਹਦੇ ਨਾਲ ਇੱਥੇ ਆ ਗਰਾਊਂਡ ਦਾ ਸੀ ਹਰਜੀਤ ਦਾ ਪਹਿਲੇ ਪਾਸੇ, ਆ ਕੰਧ ਦੇ ਪਹਿਲੇ ਪਾਸੇ।
ਆ ਆ ਜਗ੍ਹਾ ਤੇ ਹੁੰਦਾ ਜੀ ਇੱਥੇ
ਤੇ ਇੱਥੇ ਤਾਂ ਅਸੀਂ ਸਾਨੂੰ ਕੱਢਦਾ ਉਹਨਾਂ ਜਵਾਕ ਮਿੱਧੇ ਜਾਓਗੇ ਇੰਨੇ ਗਰਾਊਂਡ 'ਚ ਹੁੰਦੇ ਸੀਗੇ। ਤੇ ਜਿਵੇਂ ਹੁਣ ਜਵਾਕ ਉਹ ਉਹ ਰੌਣਕ ਹਰਜੀਤ ਵਾਲੀ ਜੱਟਾਂ ਤੋਂ ਇੰਨੇ ਗਰਾਊਂਡ 'ਚ ਹੁੰਦੇ ਸੀ, ਹੁਣ ਮੇਰਾ ਮਨ ਖੁਸ਼ ਹੁੰਦਾ ਵੀ ਹੁਣ ਗਰਾਊਂਡ ਦੇ ਵਿੱਚ ਉਹਨੇ ਬੱਚੇ ਆਉਣ ਲੱਗੇ, ਉਹਨੇ Player ਆਉਣ ਲੱਗੇ।
ਹਾਂ। ਹੂੰ
ਵੀ ਇੱਥੇ ਮੈਚ ਬਹੁਤ ਤਗੜੇ ਲੱਗਦੇ ਰਹੇ ਸੀ, ਉਹ ਕੰਧ ਵਾਲੇ ਖੇਡਦੇ ਰਹੇ, ਹਰਜੀਤ ਖੇਡਦੇ ਰਹੇ ਇੱਥੇ ਨਾ।
ਹੂੰ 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 ਹੂੰ।
ਤੇ ਇੱਥੇ ਦਾ ਵੀ ਕਹਿੰਦੇ ਹਰਜੀਤ ਜਿਵੇਂ ਖੇਡਦਾ ਸੀ, ਹਰਜੀਤ ਦਾ ਵੱਖਰਾ ਹੀ ਸਟਾਈਲ ਸੀ, ਠੀਕ ਹੈ ਨਾ।
ਹਾਂਜੀ। ਹੂੰ।
ਹਰਜੀਤ ਨੇ ਜਿਵੇਂ ਪਹਿਲਾਂ ਤਾਂ ਖੜ ਕੇ ਪਹਿਲਾਂ ਖੜਨਾ ਉਹਨੇ ਐ ਖੜ ਕੇ ਪਹਿਲਾਂ ਫਿਰ ਫਿਰ ਇੱਥੇ ਪਿੱਛੇ ਥਾਪੇ ਤਿੰਨ ਮਾਰਨੀਆਂ, ਇੱਥੇ ਸਨੀਕਰ ਚੱਕ ਕੇ ਐ ਇੱਥੋਂ ਐ ਮਾਰਨੀਆਂ, ਫਿਰ ਬਾ ਮੂਹਰੇ ਚੱਕ ਫਿਰ ਮੂਹਰੇ ਥਾਪੀਆਂ ਤਿੰਨ ਤਿੰਨ ਮਾਰਨੀਆਂ ਕਰਕੇ, ਫਿਰ ਐ ਕਰੇ ਪਹਿਲ ਪਾਉਂਦਾ ਸੀ, ਫਿਰ ਟੈਕ ਲਾਉਂਦਾ ਸੀ।
ਹਾਂਜੀ। ਅੱਛਾ। ਹੂੰ ਹੂੰ ਹੂੰ। ਅੱਛਾ। ਪਹਿਲ ਪਾਉਂਦੇ। ਹੂੰ।
ਹਾਂ।
ਬਾਜ ਵਾਲੀ ਝਪਟ ਸੀਗੀ ਉਹਦੀ, ਜਿਵੇਂ ਬਾਜ ਝਪਟ ਮਾਰਦਾ ਸੀ, ਬਾਜ ਵਾਲੀ ਝਪਟ ਸੀਗੀ ਕਿ ਉਹ ਮਾਰਦਾ ਨਹੀਂ ਸੀ ਜੀ ਖਿਡਾਰੀ ਦੇ, ਮਾਰ ਟੱਚ ਜਮਾਂ ਨਹੀਂ ਸੀ ਕਰਦਾ, ਬਸ ਉਹਨੇ ਇਕੱਲਾ ਟੱਚ ਕਰਨਾ, ਮਾਰਦਾ ਜਮਾਂ ਨਹੀਂ ਸੀ ਖਿਡਾਰੀ ਦੇ।
ਹਾਂ, ਸਹੀ ਗੱਲ ਆ। ਹਾਂ।
ਉਹ ਉਹਦੀ ਆਦਤ ਪੱਕੀ ਸੀ ਵੀ ਮਾਰਨਾ ਨਹੀਂ ਕਿਸੇ ਦੇ।
ਹੂੰ
ਜੇ ਉਹਦੇ ਕੋਈ ਮਾਰ ਜਾਂਦਾ ਸੀ, ਉਹਨੂੰ ਵਾਰਨਿੰਗ ਕਰ ਦਿੰਦਾ ਸੀ ਵੀ ਤੂੰ ਮੇਰੇ ਮਾਰਿਆ ਤੇ ਸੁਧਰ ਜਾ।
ਹੂੰ।